ਜਮਾ ਹੀ ਨਹੀਂ ਹੈਗਾ ਧੂੰਆਂ ਨਾ। ਕਰ ਦੇ ਜੀ ਬੰਦ।
ਹਾਂਜੀ ਹਾਂਜੀ, ਪੰਜਾਬ ਨੰਬਰ, ਪਟਿਆਲਾ ਨੰਬਰ ਹੈ ਜੀ।
ਅੱਛਾ।
1647 ਘੰਟੇ ਓਰੀਜਨਲ ਚੱਲਿਆ ਹੋਇਆ ਜੀ।
ਚੱਲਿਆ ਹੋਇਆ 1647 ਘੰਟੇ।
ਹਾਂਜੀ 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 ਹਾਂਜੀ।
ਕਿੰਨੇ ਦਾ ਬਣੂ ਇਹ ਟਰੈਕਟਰ? ਕੀ ਇਹਦੀ ਡਿਮਾਂਡ ਹੈ? ਇਹ ਕਿਵੇਂ ਹੋਊ, ਚੱਲ ਚਲਾਵੇ ਦਾ ਕਿਵੇਂ ਹੋਊ ਇਹ?
ਇਹਨੂੰ ਨਜਾਇਜ਼ ਚੰਗਾ ਜੀ, ਨਜਾਇਜ਼।
ਅੱਛਾ,
ਹਾਂ ਜੀ, ਇਹ ਹਾਈ ਸਪੀਡ ਟਰੈਕਟਰ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਇਹ ਟਰਾਲੀ ਵਾਸਤੇ ਬਣਾਏ ਤੇ ਜੀ ਕੰਪਨੀ ਨੇ ਸਪੈਸ਼ਲ, ਹਾਂ ਜੀ।
ਇਹ ਕਿਰਾਏ ਵਾਲਿਆਂ ਵਾਸਤੇ।
ਤੇ ਊਂ ਟਾਇਰ ਇਹਨੂੰ 13 ਦੇ ਆਇਆ ਜੀ, ਇਹਦੇ 14 ਵਾਲੇ ਪਾਏ ਹੋਏ ਆ।
ਅੱਛਾ, 14 ਦੇ ਟਾਇਰ ਪਾਏ ਹੋਏ ਨੇ।
ਹਾਂ, BKT company ਦੇ ਟਾਇਰ ਹੈ ਜੀ।
ਠੀਕ ਹੈ ਜੀ,
70 ਰੁਪਏ 75 ਪੈਸੇ ਟਾਇਰ ਹੈਗੇ ਆ ਜੀ, ਮੂਹਰਲੇ 40 ਕੁ ਪੈਸੇ ਆ ਜੀ।
ਓਕੇ। ਭਾਦਸੋਂ ਤੋਂ ਪਟਿਆਲਾ ਰੋਡ ਤੇ ਆਲੋਵਾਲ ਦੇ ਨੇੜੇ ਕੋਕਾ ਪੀਸ ਨੇ ਟਰੈਕਟਰ ਮਿੱਤਰੋ ਆਹ ਖੜੇ ਨੇ ਜਿਹੜੇ। ਮਿੱਤਰੋ ਅੱਜ ਬਾਈ ਚਮਕੌਰ ਦੇ ਘਰੇ ਨਾ ਪਿੰਡ ਸਿੰਬੜੋ ਦੇ ਵਿੱਚ ਆਪਾਂ ਫੇਰ ਪਹੁੰਚ ਗਏ। ਅੱਜ ਜਿੰਨੇ ਵੀ ਟਰੈਕਟਰ ਖੜੇ ਆ ਨਾ ਬਾਈ ਕੀ ਆਫਰ ਦੇ ਰਿਹਾ, ਆਪਾਂ ਸਾਰਾ ਕੁਝ ਵਿਸਥਾਰ ਸਹਿਤ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ। ਠੀਕ ਹੈ।
ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਅੱਜ ਟਰੈਕਟਰ ਆਪਾਂ ਦਿਖਾ ਦਾਂਗੇ ਜੀ 20 ਤੋਂ 22 ਟਰੈਕਟਰ।
20 ਤੋਂ 22 ਟਰੈਕਟਰ।
ਹਾਂਜੀ
ਲੈ ਫਿਰ ਆਪਾਂ ਬਾਹਲਾ ਲੰਮਾ ਸਮਾਂ ਨਾ ਲਾਈਏ।
ਹਾਂਜੀ,
ਸਾਰਿਆਂ ਨੂੰ ਪਤਾ ਵੀ ਜੇ ਕਿਸੇ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ ਤੁਸੀਂ ਵਿੱਚ ਕੱਟ ਲੈਂਦੇ ਹੋ, ਉੱਚੇ ਮਾਡਲਾਂ ਤੇ ਲੋਨ ਕਰਵਾ ਦਿੰਦੇ ਹੋ।
ਕੱਟ ਲੈਂਦੇ ਹਾਂ ਜੀ, ਕਰਵਾ ਦਿੰਦੇ ਜੀ। ਹੁਣ ਅੱਜ ਤੋਂ ਸ਼ੁਰੂ ਹੈ ਜੀ ਲੋਨ ਵਾਲਾ ਸਿਸਟਮ, ਅੱਜ ਤੋਂ ਸ਼ੁਰੂ ਹੈ,
ਠੀਕ ਹੈ, ਅੱਜ ਤੋਂ ਸ਼ੁਰੂ ਹੈ ਜੀ। ਲੈ ਮਿੱਤਰੋ ਅੱਜ ਤੋਂ ਬਾਅਦ ਲੋਨ ਦਾ ਕੰਮ ਵੀ ਸ਼ੁਰੂ ਕਰਤਾ।
ਕਰ ਸ਼ੁਰੂ ਕਰ।
ਆਪਾਂ ਇਹ ਤੋਂ ਡਿਟੇਲ ਸ਼ੁਰੂ ਕਰਦੇ ਹਾਂ। ਯਾਰ ਟਰੈਕਟਰ ਕਿੰਨਾ ਮਾਡਲ ਹੈ?
ਹਾਂਜੀ, ਇਹ 2009 ਮਾਡਲ ਹੈ ਜੀ।
2009 ਮਾਡਲ ਹੈ।
ਹਾਂਜੀ, ਪੰਜਾਬ ਨੰਬਰ ਹੈ ਜੀ।
ਨੰਬਰ ਕਿੱਥੋਂ ਦਾ? ਪੰਜਾਬ ਨੰਬਰ ਹੈ। ਕੰਡੀਸ਼ਨ ਦਾ ਓਰੀਜਨਲ ਆ,
ਤੇ ਆਹ ਇਹਦੇ ਪਾਵਰ ਕਰਵਾਇਆ ਹੋਇਆ ਜੀ, ਇਹ ਓਰੀਜਨਲ।
ਪਾਵਰ ਹੋਇਆ ਹੋਇਆ।
ਹਾਂ ਜੀ, ਉਹ ਇਹਦੀ ਜੱਜਮੈਂਟ ਨਹੀਂ ਹੁੰਦੀ, ਦੱਸੇ ਤੇ ਪਤਾ ਲੱਗਦਾ ਜੀ ਇਹ ਪਾਵਰ ਕਰਵਾਇਆ ਹੋਇਆ।
ਹਾਂ, ਓਰੀਜਨਲ ਹੀ ਲੱਗਦਾ ਦੇਖਣ ਨੂੰ।
ਹਾਂ, ਕੰਪਨੀ ਫਿਟਡ ਹੈ ਜੀ ਟਰੈਕਟਰ ਦੀ, ਜਿੱਦਾਂ ਕੰਪਨੀ ਚੋਂ ਆਉਂਦੀ ਹੈ ਉਦਾਂ ਹੀ ਫਿਟਿੰਗ ਹੋਈ ਹੋਈ ਹੈ।
ਓਕੇ, ਕੰਡੀਸ਼ਨ ਦਾ ਵੀ ਚੰਗਾ ਟਰੈਕਟਰ।
ਹਾਂਜੀ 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 ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ ਇਹਦੀ?
ਟਾਇਰ ਪਿਛਲੇ ਹੈਗੇ ਜੀ 45 ਪੈਸੇ ਜੀ, ਅੱਧਿਆਂ ਤੋਂ ਥੋੜ੍ਹੇ ਜਿਹੇ ਦਬਦੇ ਆ।
ਹਾਂ, ਦੱਬਦੇ ਆ, ਸਹੀ ਆ।
ਹਾਂਜੀ, ਮੂਹਰਲੇ ਟਾਇਰ ਹੈਗੇ ਜੀ ਅੱਧਿਆਂ ਤੋਂ ਥੋੜ੍ਹੇ ਜਿਹੇ ਵੱਧ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਰਿਮਾਂ ਰੁਮਾਂ ਦਾ ਟਰੈਕਟਰ ਪ੍ਰਗਟ ਪੂਰਾ ਘੈਂਟ ਆ। ਆਹ ਡਿੱਕ ਡੁੱਕ ਸਾਰਾ ਆਪਾਂ ਇੱਦਾਂ ਹੀ ਦੇਣਾ ਜੀ।
ਪੂਰਾ। ਹਾਂ ਜੀ, ਫਾਈਬਰ ਹੁੱਡ ਭੱਟੀ ਸਾਹਿਬ ਇਹਦਾ ਹੈਗਾ, ਉਹ ਵੀ ਦੇ ਦਿਆਂਗੇ, ਅੰਦਰ ਲਾਇਆ ਪਿਆ।
ਆਹ ਲਿੰਕ ਉਹ ਵੀ ਆਪਾਂ ਨਾਲ ਦੇਵਾਂਗੇ।
ਹਾਂਜੀ, ਨਾਲ ਹੀ ਦੇ ਦਾਂਗੇ।
ਓਕੇ, ਸਰ ਮੈਂ ਹੁੱਕ ਹੱਕ ਦਾ ਬਈ ਪੂਰਾ ਘੈਂਟ ਹੈ।
ਹਾਂਜੀ,
ਲਿੰਕਾਂ ਦਾ ਟਰੈਕਟਰ, ਟਿਊਬਾਂ ਦਾ ਟਰੈਕਟਰ ਪੂਰਾ ਚੰਗਾ। ਤਰਨ ਤਾਰਨ ਦਾ ਨੰਬਰ ਹੈ। ਇਹ ਪਾਰਟੀ ਕਿੰਨੀ ਦੇ ਨਾਮ ਆ ਜੀ?
ਦੂਜੀ ਪਾਰਟੀ ਦੇ ਨਾਲ।
ਦੂਜੇ ਥਾਵੇਂ ਨਾਮ ਆ।
ਹਾਂਜੀ,
ਤੇ ਮੈਨੂੰ ਇਹ ਦੱਸਿਓ ਇਹ ਟਰੈਕਟਰ ਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਜੀ 2,90,000 ਰੁਪਏ ਜੀ।
2,90,000, ਮਾਡਲ 2009 ਹੈ, ਪੰਜਾਬ ਨੰਬਰ ਹੈ।
ਹਾਂਜੀ, 9 ਜੀ, ਪੰਜਾਬ ਨੰਬਰ। ਹਾਂਜੀ
ਤੇ ਲੈ ਮਿੱਤਰੋ ਗੱਲ ਬਈ ਇਹ ਵੀ ਹੈ, ਹੁਣ ਨਾ ਪੰਜਾਬ ਦੇ ਵੈਸੇ ਬਾਹਲੇ ਮਾੜੇ ਹਾਲ ਹੋ ਕੇ ਹਟੇ ਆ ਹਨਾ।
ਹਾਂਜੀ ਹਾਂਜੀ
ਇਹਦਾ ਮੇਰੇ ਯਾਦ ਆ ਗਿਆ 46 ਹੈ, ਤਰਨ ਤਾਰਨ ਦਾ ਨੰਬਰ, ਉਧਰ ਹੀ ਜ਼ਿਆਦਾ ਨੁਕਸਾਨ ਹੈ।
ਹਾਂਜੀ, ਉਹ ਉਧਰ ਹੀ ਜ਼ਿਆਦਾ ਨੁਕਸਾਨ।
ਅੱਜ ਰੇਟ ਆਪਾਂ ਬਿਲਕੁਲ ਹੀ ਵਾਜਬ ਦੇਣੇ ਆ, ਕਿਉਂਕਿ ਜਿਹੜੇ ਸੱਜਣ ਅੱਗੇ ਕਿਰਾਏ ਤੇ ਕਰਵਾਉਂਦੇ ਸੀ ਨਾ, ਉਹਨਾਂ ਨੂੰ ਵੀ ਇਹ ਆ ਵੀ ਯਾਰ ਸਾਡੇ ਤਾਂ ਏਰੀਆ ਬਾਹਲਾ ਮਾੜਾ ਹੋ ਗਿਆ, ਜਿਵੇਂ ਰੇਕ ਬਾਹਲੀ ਚੜ੍ਹ ਗਈ ਹਨਾ, ਟਰੈਕਟਰਾਂ ਦੀ ਸਖਤ ਲੋੜ ਪੈਣੀ ਆ।
ਹਾਂ, ਕੋਈ ਨਾ ਜੀ। ਹਾਂਜੀ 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 ਹਾਂਜੀ, ਸਖਤ ਲੋੜ ਪੈਣੀ ਹੈ। ਹਾਂਜੀ,
ਜਿੰਨਾ ਕੁ ਆਪਣੇ ਵੱਲੋਂ ਆਪਾਂ ਤਨ ਮਨ ਸੇਵਾ ਕਰ ਸਕਦੇ ਹਾਂ ਉਹ ਆਪਾਂ ਵਾਜਬ ਰੇਟਾਂ 'ਚ ਕਰ ਦਈਏ।
ਹਾਂ ਕਰਾਂ। ਹਾਂ ਕਰ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ 5204, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ ਮਾਡਲ ਹੈਗਾ ਜੀ 2011 ਜੀ।
11 ਮਾਡਲ ਹੈ। ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਹੈ ਜੀ, ਡਬਲ PTO ਹੈ ਜੀ।
ਅੱਛਾ, ਡਬਲ PTO ਹੈ।
ਸੈਕੰਡ ਓਨਰ ਹੈ ਜੀ।
ਜੀ, ਕੰਡੀਸ਼ਨ ਤੇ ਵੀ ਓਰੀਜਨਲ ਹੈ?
ਹਾਂਜੀ, ਓਰੀਜਨਲ ਹੈ ਜੀ।
ਬਾਈ ਆ ਸੀਲ ਸੂਲ ਸਾਰੀ ਉਮੀ ਖੜੀ ਹੈ, ਹਾਲੇ ਤੱਕ ਕੋਈ ਛੇੜਛਾੜ ਨਹੀਂ ਰੇਸ ਨਾਲ ਹੋਈ ਹੋਈ ਹੈ ਨਾ?
ਟਾਇਰ BKT company ਦੇ ਨਵੇਂ ਹੈ ਜੀ।
ਚਾਰੇ ਮੂਹਰੇ ਟਾਇਰ ਹੈ ਗੁੱਡੀਅਰ ਦੇ, ਪਿਛਲੇ ਹੈਗੇ ਨੇ BKT ਦੇ।
BKT ਦੇ।
ਤੇ ਜੇ ਆਪਾਂ ਗੱਲ ਕਰੀਏ ਜੀ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਜੀ 4,10,000 ਰੁਪਏ।
4 ਲੱਖ ਤੇ 10,000।
10,000, ਹਾਂਜੀ।
ਮਾਣ ਤਾਣ ਕਿੰਨਾ ਕੁ ਹੋ ਜਾਊਗਾ?
ਖੁੱਲੇ ਦਿਲ ਨਾਲ ਕਰਦੇ।
ਖੁੱਲੇ ਦਿਲ ਨਾਲ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਮਾਣ ਤਾਣ ਅੱਜ ਤੁਸੀਂ ਆਪ ਹੀ ਕਰਵਾਇਓ ਆ ਕਿ 4 ਲੱਖ ਤੇ 10,000 ਦੇ ਵਿੱਚੋਂ ਵੀ ਮਾਣ ਤਾਣ ਹੋਊਗਾ। ਕੰਡੀਸ਼ਨ ਦਾ ਟਰੈਕਟਰ ਪੂਰਾ ਹੀ ਘੈਂਟ ਆ, ਪਾਵਰ ਸਟੀਅਰਿੰਗ ਹੈ ਹਨਾ ਜੀ, ਡਬਲ PTO ਹੈ, ਡਬਲ ਪੰਪ ਹੈ।
ਹਾਂਜੀ ਹਾਂਜੀ।
ਤੇ ਬਾਈ ਪਿੱਛੋਂ ਵੀ ਦਿਖਾ ਦਿਆ ਕਿ ਲਿੰਕਾਂ ਲੂੰਕਾਂ ਦਾ ਟਰੈਕਟਰ ਪੂਰਾ ਹੀ ਚੰਗਾ ਪਿਆ। ਇਹ ਮਾਡਲ ਦੱਸਿਆ ਸੀਗਾ ਜੀ?
2011 ਜੀ।
2011 ਮਾਡਲ ਹੈ।
ਹਾਂਜੀ।
ਨੰਬਰ ਪੰਜਾਬ ਹੈ।
ਪੰਜਾਬ।
ਪਾਰਟੀ ਫਸਟ ਹੀ ਹੈ ਇਹ?
ਸੈਕੰਡ ਓਨਰ।
ਸੈਕੰਡ ਪਾਰਟੀ ਦਾ ਨਾਮ ਹੈ।
ਹਾਂਜੀ।
ਤੇ ਜਿਹੜਾ ਆ ਖੜਾ ਜੀ 855, ਇਹਨੂੰ ਬਈ ਇਧਰੋਂ ਹੀ ਦਿਖਾ ਦਈਏ ਪਹਿਲਾਂ।
ਇਹ 2011 ਮਾਡਲ ਹੈ ਜੀ।
ਲਿੰਕਾਂ ਦਾ ਹੁੱਕ ਦਾ ਟਰੈਕਟਰ ਘੈਂਟ ਹੈ, ਮਗਰਾੜੇ ਦੇ ਨਾਲ ਦੀ ਨੇ ਜੀ?
ਨਾਲ ਦੇ ਨਾਲ ਦੇ ਜੀ।
ਕਿੰਨਾ ਮਾਡਲ ਹੈ ਇਹ?
11 ਮਾਡਲ ਹੈ ਜੀ।
2011 ਮਾਡਲ, 855 ਨੰਬਰ ਇਹਦਾ ਵੀ ਪੰਜਾਬ ਦਾ।
ਹਾਂਜੀ, ਪੰਜਾਬ।
ਇਹ ਪਾਵਰ ਸਟੀਅਰਿੰਗ ਹੋਇਆ ਹੋਇਆ ਹੈ ਨਾ ਜੀ?
ਨਾ ਨਾ ਜੀ, ਓਰੀਜਨਲ ਪਾਵਰ ਹੈ ਜੀ।
ਓਰੀਜਨਲ ਪਾਵਰ ਹੈ ਇਹ?
ਓਰੀਜਨਲ ਪਾਵਰ ਹੈ ਜੀ।
ਅੱਛਾ।
ਹਾਂਜੀ ਹਾਂਜੀ।
11 ਚ ਪਾਵਰ ਆ ਗਿਆ ਅੱਛਾ ਜੀ।
ਆ ਗਿਆ ਤੀ, ਆ ਗਿਆ ਤੀ, ਆ ਗਿਆ। ਤੇਲ ਬ੍ਰੇਕ ਹੈ ਜੀ, ਰਿਵਰਸ PTO ਹੈ।
ਜੀ।
ਹਾਂਜੀ ਹਾਂਜੀ, ਗਾਰੰਟੀ ਹੈ ਜੀ ਆਪਣੀ, ਬੰਦਾ ਏਜੰਸੀ ਚੈੱਕ ਕਰਵਾ ਲਵੇ।
ਓਕੇ।
ਓਰੀਜਨਲ ਪਾਵਰ ਹੈ ਜੀ।
ਬਾਕੀ ਸੱਜਣਾ ਲਾਏ ਲੂਏ ਪਵਾਈ ਖੜਾ ਹਨਾ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਰਹੂਗੀ ਜੀ? ਰੋਪੜ ਦਾ ਨੰਬਰ ਹੈ ਇਹਦਾ?
ਹਾਂਜੀ, ਰੋਪੜ ਦਾ ਨੰਬਰ ਹੈ ਵੀਰ ਜੀ। ਜਿਵੇਂ ਮਾਲਕ ਦੇ ਘਰੋਂ ਆਇਆ ਇਹ, ਐ ਮੰਨ ਲਓ ਵੀ ਪਾਣੀ ਪਾਣੀ ਵੱਜੇ ਜੀ ਤੇ ਧੋਤਾ ਵੀ ਨਹੀਂ ਇਹ।
ਠੀਕ ਹੈ ਜੀ।
ਹਾਂਜੀ, ਆ ਮਿੱਟੀ ਮੁੱਟੀ ਤੁਹਾਡੇ ਸਾਹਮਣੇ ਹੋ ਗਈ।
ਹਾਂ, ਬਿਲਕੁਲ।
11 ਮਾਡਲ ਹੈ ਜੀ, ਸੈਕੰਡ ਓਨਰ ਹੈ ਮਾਲਕ ਦੇ ਨਾਂ ਹੈ ਜੀ, ਜਿਹਤੋਂ ਆਪਾਂ ਲੈਤਾ ਟਰੈਕਟਰ ਜੀ।
ਜੀ।
ਆਪਾਂ 3.5 ਦਾ ਹੀ ਦੇ ਦਾਂਗੇ।
3.5 ਲੱਖ ਦਾ?
ਹਾਂ, ਇਹਦੇ ਚੋਂ ਵੀ ਮਾਣ ਤਾਣ ਕਰ ਦਾਂਗੇ।
ਲੈ ਮਿੱਤਰੋ, 3.5 ਲੱਖ ਦੇ ਵਿੱਚੋਂ ਮਾਣ ਤਾਣ ਹੋਊ, 11 ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਹੈ।
ਸਟੀਅਰਿੰਗ।
ਤੇ ਜਿਹੜਾ ਆ ਖੜਾ ਜੀ, ਇਹ ਕਿੰਨਾ ਮਾਡਲ ਹੈ?
ਇਹ ਭੱਟੀ ਸਾਹਿਬ 11 ਮਾਡਲ ਨਾ, 10 ਮਾਡਲ ਹੈ।
10 ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਸਟ ਪਾਰਟੀ ਦਾ ਹੀ, ਨਗਦ ਕੈਸ਼ ਦਾ ਜੀ।
ਓਕੇ।
ਹਾਂਜੀ ਹਾਂਜੀ।
ਨੰਬਰ ਇਹਦਾ ਵੀ ਪੰਜਾਬ ਹੀ ਹੈ?
ਪੰਜਾਬ ਨੰਬਰ ਜੀ।
ਕੰਡੀਸ਼ਨ ਤਾਂ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਹੈ ਜੀ, ਹਾਂਜੀ।
ਚੰਗਾ ਹੈ ਨਾ ਜੀ ਇਹ?
ਪਹਿਲੇ ਮਾਲਕ ਤੋਂ ਹੀ ਲਿਆਂਦਾ ਜੀ ਆਪਾਂ ਨੇ।
ਅੱਛਾ, ਟਾਇਰ ਟੂਰ ਇਹਦੇ ਕਿੰਨੇ ਕੁ ਹੋਣੇ ਆ ਮਗਰ ਟਾਇਰ?
ਅੱਧੇ ਜੀ।
ਗੁੱਡੀਅਰ ਦੇ ਅੱਧੇ ਕੁ ਟਾਇਰ ਨੇ।
ਹਾਂਜੀ, ਮੂਹਰਲੇ ਤਾਂ 70 ਕੁ ਪੈਸੇ
ਹਾਂ, ਜੋੜਾ ਮੂਹਰੇ ਵੀ ਗੁੱਡੀਅਰ ਦੇ ਹੀ ਆ।
ਹਾਂ ਜੀ, ਵਿੱਚੋਂ ਵੀ ਬਾਹਲਾ ਨਵਾਂ ਹੈ ਜੀ ਟਰੈਕਟਰ, ਤਾਂ ਤੋਹਫਾ ਹੀ ਹੈ ਜੀ।
ਅੱਛਾ।
ਟੈਬਟ ਕਵਰ ਨੂੰ ਵੀ ਚਾਬੀ ਨਹੀਂ ਲੱਗੀ।
ਸਹੀ ਗੱਲ ਹੈ, ਜਮੀ ਸੀਲਡ ਪਿਆ ਨਾ।
ਸੀਲਡ ਹੈ, ਹਾਂਜੀ ਹਾਂਜੀ।
ਉਦਾਂ ਵੀ ਸੁੱਕਾ ਇੰਜਨ ਪਿਆ ਜਮਾ, ਕੋਈ ਲੀਕਿੰਗ ਨਹੀਂ।
ਹਾਂਜੀ, ਇੱਕ ਆਪਣੇ ਟਰੈਕਟਰਾਂ ਦੇ ਉੱਤੇ ਖਾਸੀਅਤ ਹੋਰ ਹੈ ਜੀ।
ਹਾਂਜੀ।
ਕਿਸੇ ਵੀ ਟਰੈਕਟਰ ਦੇ ਉੱਤੇ ਕੋਈ ਕੰਪਾਊਂਡ ਪਾਲਸ ਨਹੀਂ ਵੱਜੀ ਹੋਊਗੀ।
ਠੀਕ ਹੈ ਜੀ।
ਕਿਸੇ ਵੀ ਟਰੈਕਟਰ ਦੇ ਉੱਤੇ ਕੋਈ ਬੰਦਾ ਹਾਂਜੀ, ਹਾਂਜੀ।
ਓਰੀਜਨਲ ਹੁਸਨ ਹੈ ਜਿੰਨਾ ਵੀ ਹੈਗਾ। ਓਕੇ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ ਜੀ ਫਿਰ?
ਇਹਦੀ ਡਿਮਾਂਡ ਜੀ 3,35,000 ਰੁਪਏ।
3 ਲੱਖ ਤੇ 35,000?
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਬਈ ਆਹ ਖੜਾ ਜਿਹੜਾ 735 ਜੀ, ਮੈਨੂੰ ਆ ਵੀ ਦੱਸਿਓ ਕਰਾਂ।
ਤੇ ਇਹ ਹੈਗਾ ਜੀ 1998 ਮਾਡਲ ਜੀ।
ਅੱਛਾ, 1998 ਮਾਡਲ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੀ ਹੈ।
ਹਾਂ ਜੀ, ਓਰੀਜਨਲ ਹੈ ਜੀ, A to Z original ਹੈ ਜੀ ਟਰੈਕਟਰ।
ਓਕੇ, ਟਾਇਰ ਵੀ ਤੇ ਨਵੇਂ ਵਰਗੇ ਪਏ ਨੇ ਮਗਰਲੇ ਤਾਂ ਨਾ ਜੀ ਹੁਣ?
ਹਾਂ, ਚਾਰੇ ਨਵੇਂ ਵਰਗੇ ਹੀ ਹੈ ਜੀ ਟਾਇਰ। ਮੂਹਰਲੇ 90 ਪੈਸੇ ਲਾ ਲਓ, ਪਿਛਲੇ ਜਮਾ ਨਵੇਂ ਹੀ ਹੈ ਜੀ।
ਬਿਲਕੁਲ, ਪਿਛਲੇ ਤਾਂ ਹਲੇ ਪਲੱਸ ਦੀਆਂ ਨਿਸ਼ਾਨੀਆਂ ਵੀ ਉਵੇਂ ਹੋਣਗੀਆਂ ਇੱਥੇ।
ਹਾਂਜੀ ਹਾਂਜੀ।
ਥੋੜੀ ਮੋਟੀਆਂ ਹੋਣੇ ਉੱਡੀਆਂ ਹੋਈਆਂ।
ਹਾਂਜੀ, ਇਹ ਪੋਲੋ ਕੰਪਨੀ ਦੇ ਟਾਇਰ ਹੈ ਜੀ।
ਹਾਂਜੀ ਹਾਂ, ਪਿਛਲਾ ਜੋੜਾ ਹੈਗਾ ਪੋਲੋ ਦਾ, ਅਗਲਾ ਹੈਗਾ ਜੇਕੇ ਦਾ।
ਹਾਂਜੀ। ਹਾਂਜੀ ਹਾਂਜੀ।
ਮਾਡਲ ਦੱਸਿਆ ਜੀ ਇਹ?
1998 ਜੀ, ਬਾਹਰ ਪੰਪ ਵਾਲਾ ਜੀ।
98 ਮਾਡਲ ਬਾਹਰ ਪੰਪ ਵਾਲਾ, ਪੰਜਾਬ ਦਾ ਨੰਬਰ ਹੈ।
ਪੰਜਾਬ ਨੰਬਰ ਹੈ ਜੀ, ਪੰਜ ਗੇਅਰਾਂ ਵਾਲਾ ਜੀ।
ਪੰਜ ਗੇਅਰਾਂ ਚ ਹੈ।
ਚਾਰ ਅੱਗੇ ਨੂੰ ਤੇ ਬੈਕ, ਪੰਜਵਾਂ ਬੈਕ।
ਬਈ ਬਲਾਕ ਦਾ ਚੈੱਕ ਕਰ ਬਈ, ਸਾਰਾ ਓਰੀਜਨਲ ਹੈ ਕੰਡੀਸ਼ਨ ਦਾ।
Original ਹੈ।
ਪੈਰ ਪੂਰਦਾਨਾਂ ਦਾ ਜਮਾ ਸਾਫ਼ ਪਿਆ ਟਰੈਕਟਰ।
ਹਾਂਜੀ, ਫਤਿਹਗੜ੍ਹ ਸਾਹਿਬ ਨੰਬਰ ਹੈ ਜੀ।
PB 23।
ਹਾਂਜੀ।
ਇਧਰ ਟਰੈਕਟਰ ਵੈਸੇ ਹੀ ਸਾਫ਼ ਹੁੰਦੇ ਆ ਨਾ ਜੀ?
ਹਾਂਜੀ ਹਾਂਜੀ, ਫਸਟ ਪਾਰਟੀ ਦਾ ਜੀ।
ਅੱਛਾ, ਇਹਦੀ ਕੀ ਡਿਮਾਂਡ ਰਹੂ ਜੀ?
ਇਹਦੀ ਡਿਮਾਂਡ 1,85,000 ਰੁਪਏ।
1,85,000, 98 ਮਾਡਲ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 275?
ਇਹ ਵੀ 98 ਮਾਡਲ ਹੈ ਜੀ।
ਅੱਛਾ, ਇਹ ਵੀ 98 ਮਾਡਲ ਹੈ।
ਹਾਂਜੀ, ਇਹ TU ਵਾਲਾ ਮਾਡਲ ਹੈ ਜੀ।
ਅੱਛਾ, TU ਵਾਲਾ।
ਹਾਂਜੀ ਹਾਂਜੀ, ਆਹ ਸਟਿੱਕਰ ਹੈਗੇ ਸੀ ਇਹਦੇ, ਇਹ ਲਹਿ ਗਏ ਜੀ, ਮਤਲਬ ਇਹ ਦੂਜੇ ਲੋਟ ਆਉਂਦੇ ਆ ਨਾ ਸਟਿੱਕਰ।
ਲੰਮੇ ਸਟਿੱਕਰਾਂ ਚ।
ਹਾਂ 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 ਜੀ।
ਓਕੇ, ਆਹ ਇੱਧਰ ਵੀ ਗਿਆ ਹੋਇਆ ਦੇ ਉਰੇ ਤੱਕ।
ਹਾਂਜੀ ਹਾਂਜੀ ਹਾਂਜੀ। ਇਹ ਮੋਟੀ ਕਰੈਂਕ ਵਾਲਾ ਕਹਿੰਦੇ ਆ ਜੀ ਇਹਨੂੰ ਮਤਲਬ।
ਅੱਛਾ।
ਹਾਂਜੀ, ਇਹਦੇ ਬਲਾਕ ਦਾ ਵੀ ਫਰਕ ਹੁੰਦਾ ਜੀ। ਇਹ 98 ਚ ਆਏ ਆ ਜੀ।
ਅੱਛਾ, 98 ਚ ਹੀ ਆਏ ਨੇ ਇਹ।
ਹਾਂਜੀ।
ਇਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ?
ਓਰੀਜਨਲ ਹੈ, ਟੋਟਲ ਓਰੀਜਨਲ ਹੈ ਜੀ ਟਰੈਕਟਰ।
ਜੀ, ਰੰਗ ਖਾਸਾ ਹੀ ਖੜਾ ਨਾ ਜੀ ਇਹਦਾ ਤਾਂ।
ਹਾਂ ਹਾਂ ਹਾਂ, ਆਪਣੀ ਗਾਰੰਟੀ ਹੋਊ ਜੀ, ਜਿਹੜਾ ਹੋਇਆ ਵਾ ਉਹ ਜੀ ਆਪਾਂ ਕਹਿ ਕੇ ਦੇਵਾਂਗੇ। ਹਾਂਜੀ ਹਾਂਜੀ।
ਵਧੀਆ ਪਿਆ ਟਿਊਬਾਂ ਟਾਪਾਂ ਦਾ ਵੀ ਸਾਰਾ ਟਰੈਕਟਰ।
ਹਾਂਜੀ ਹਾਂਜੀ, ਭਾਵੇਂ ਜੀ ਅਗਲਾ ਏਜੰਸੀ 'ਚ ਲੈ ਜਾਈਏ ਆਪਣੇ ਟਰੈਕਟਰ, ਚੈੱਕ ਕਰਾ ਲੇ, ਜਿਹੜਾ ਹੋਇਆ ਉਹ ਕਹਿ ਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਚਾਹੀਦਾ ਵੀ ਇਦਾਂ ਹੀ ਆ।
ਕਲਮ ਦਾ ਨਿਸ਼ਾਨ ਵੀ ਹੋਵੇ ਜੀ, ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ।
ਆ ਵੇਟ ਪਏ ਨੇ ਕੰਪਨੀ ਦੇ ਵਿੱਚ ਹੀ ਪਏ ਆ ਜੀ।
ਉਹਦੇ ਜਾਲੀ ਦੇ ਵਿੱਚ ਦੀ ਦਿੰਦੇ ਆ।
ਹਾਂਜੀ ਹਾਂਜੀ।
ਤੇ ਇਹਦੇ ਟਾਇਰ ਵੀ ਵਧੀਆ ਪੈਣੇ ਆ ਨਾ ਜੀ? ਮੂਹਰਲਾ ਜੋੜਾ ਹੈਗਾ ਤਾਂ MRF ਦਾ।
ਹਾਂ, ਉਹ ਤਾਂ ਨਵੇਂ ਵਰਗੇ ਹੀ ਹੈ।
ਹਾਂ, ਮਗਰਲੇ ਟਾਇਰ ਹੈਗੇ ਨੇ, ਚੱਲ ਇਹਦੇ ਵੀ ਅੱਧਿਆਂ ਕੁ ਵਰਗੇ।
ਹਾਂ, ਇਹ ਵੀ MRF ਦੇ ਅੱਧੇ ਤੋਂ ਵੱਧ ਹੀ ਹੈ ਜੀ ਟਾਇਰ।
ਹਾਂ, ਪੂਰਾ ਵੱਧ ਹੀ ਨੇ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ ਜੀ ਆਪਾਂ ਨੇ?
ਇਹ ਵੀ ਟਰੈਕਟਰ ਦੇ ਦਾਂਗੇ 1,85,000 ਦਾ।
1,85,000 ਦਾ।
ਇਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ।
ਲੈ ਮਿੱਤਰੋ, 1,85,000 ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ। ਟਰੈਕਟਰ ਨਾ ਅੱਜ ਬਹੁਤ ਜ਼ਿਆਦਾ ਨੇ ਤੇ ਤੁਹਾਨੂੰ ਸਾਰੀ ਦਿਖਾਉਣੇ ਆ। ਆ ਜੋ ਉਧਰ ਵੀ ਖੜੇ ਨੇ। ਜਿਹੜਾ ਆਹ ਖੜਾ ਜੀ ਸੋਨਾਲੀਕਾ ਏਸੀ ਕੈਬਨ ਵਾਲਾ?
ਹਾਂਜੀ ਹਾਂਜੀ।
ਇਹਦੇ ਬਾਰੇ ਦੱਸਿਓ ਕਰਾਂ।
ਇਹ 2016 ਮਾਡਲ ਹੈ ਜੀ।
16 ਮਾਡਲ ਹੈ।
ਹਾਂਜੀ।
ਨੰਬਰ ਕਿੱਥੋਂ ਦਾ ਇਹਦਾ?
ਨੰਬਰ ਪਟਿਆਲਾ ਜੀ।
ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂਜੀ।
ਓਕੇ।
ਫਸਟ ਪਾਰਟੀ ਹੈ ਜੀ, ਨਗਦ ਕੈਸ਼ ਹੈ ਜੀ।
ਅੱਛਾ, ਨਗਦ ਕੈਸ਼ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ, ਹਨਾ?
16 ਮਾਡਲ ਹੈ ਜੀ, 4 ਵੀਲ ਦੇ ਵਿੱਚ ਹੈ ਜੀ। ਤੇ ਐਕਸਪੋਰਟ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਗੱਲ ਕਰੀਏ ਜੀ ਇਹਦੀ, ਇਹ ਕੀ ਆਪਾਂ ਇਹਦਾ ਮੰਗਦੇ ਆ?
ਤੇ ਇਹਨੂੰ ਸਾਰਾ ਦਿਖਾ ਦਿਓ ਜੀ, ਮਤਲਬ ਪਿੱਛੋਂ ਵੀ।
ਅੱਛਾ, ਇਧਰੋਂ ਵੀ ਦਿਖਾ ਦਈਏ ਪਰ ਹਨਾ।
ਹਾਂਜੀ, ਹਾਂਜੀ।
ਬਾਈ, ਰਿਮਾਂ ਰੁਮਾਂ ਦਾ ਚੈੱਕ ਕਰਵਾਈ।
ਇਹ ਦੂਜਾ ਹੈ ਜੀ ਐਕਸਪੋਰਟ ਲਈ, ਇਹਦੇ ਨਾ ਪਿੱਛੋਂ ਸਾਰੇ ਢਾਂਚੇ ਦਾ ਫਰਕ ਹੁੰਦਾ ਜੀ।
ਅੱਛਾ, ਚਾਰ ਡਿਸਟ੍ਰੀਬਿਊਟਰ ਲੱਗੇ ਹੁੰਦੇ ਇਹਦੇ।
ਚਾਰ ਡਿਸਟ੍ਰੀਬਿਊਟਰ ਹੈ, ਹਾਂਜੀ।
ਓਕੇ।
ਆਹ ਚੀਜ਼ਾਂ 'ਚ ਵੀ ਅਜੇ ਘਾਸੇ ਨਹੀਂ ਪਈਆਂ ਜੀ, ਦੇਖ ਲਓ ਆ ਉਵੇਂ ਹੀ।
ਇਹ ਤਾਂ ਵਰਤੀ ਹੀ ਨਹੀਂ ਹੋਈਆਂ ਜੀ।
ਹਾਂ, ਹਾਂਜੀ ਹਾਂਜੀ।
ਆਹ ਦੇ ਬਈ, ਇੱਥੇ ਕਿੱਲੀਆਂ ਕੁੱਲੀਆਂ ਜਮਾ ਹੀ ਨਹੀਂ ਪਈਆਂ ਹੋਈਆਂ, ਦੇਖੋ।
ਹਾਂ ਜੀ, ਬਾਹਲਾ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ।
ਹੁਣ ਆਹ ਦੇ ਆ ਟਿਊਬਾਂ ਟਾਬਾਂ ਨੂੰ ਜਮਾ ਹੀ ਨਹੀਂ ਖੁੱਲੀਆਂ ਹੋਈਆਂ, ਦੇਖ।
ਹਾਂਜੀ ਹਾਂਜੀ।
ਉਵੇਂ ਪਿਆ ਸੀਲਡ ਸਾਰਾ ਰੰਗ ਰੁੰਗ।
ਹਾਂਜੀ, ਸੀਲਡ ਹੈ ਜੀ ਸਾਰਾ ਟਰੈਕਟਰ।
ਆਹ ਜੱਕਾਂ ਜੁੱਕਾਂ ਦਾ ਲੈ ਚੈੱਕ ਕਰਵਾ ਦੇ ਪੂਰਾ, ਕੋਈ ਪਲੇ ਨਹੀਂ ਪੂਰਾ।
ਨਾ ਜੀ।
ਇਹ ਰੱਖੇ ਹੀ ਨਾਰਮਲ ਕੰਮ ਤੇ ਹੋਊਗਾ ਜੀ।
ਹਾਂ ਜੀ, ਆਹ ਹੁੱਕੀ ਦੱਸਦੀ ਹੈ ਜੀ ਟਰੈਕਟਰ ਦੀ, ਦੇਖ ਲਓ ਉਹੀ ਜਿਹੀ ਪਈ ਹੈ ਜੀ।
ਹਾਂ,
ਨਹੀਂ, ਹਾਂਜੀ, ਇਹ ਰਿੰਮਾਂ ਦਾ ਰੰਗ ਨਾ ਜੀ ਅਸਲ ਤੁਸੀਂ ਦੇਖੋ ਜੀ, ਮਹਿੰਦਰਾ ਦਾ ਅਰਜਨ ਟਰੈਕਟਰ ਨੇ ਜਿਹੜੇ, ਉਹਨਾਂ ਦੇ ਜਾਂ ਇਹਨਾਂ ਦੇ ਸਿਲਵਰ ਰੰਗ ਹੁੰਦਾ, ਇਹਦੇ ਨਾਲ ਦਾ ਰੰਗ ਹੈ ਜੀ, ਦੁਬਾਰਾ ਨਹੀਂ ਹੈਗਾ।
16 ਮਾਡਲ ਹੈ ਜੀ। ਹਾਂਜੀ। ਦੇਖੋ ਨਾਲ ਦਾ ਰੰਗ ਬਈ, ਕੰਪਨੀ ਚ ਲੱਗ ਕੇ ਆਉਂਦਾ ਹੁੰਦਾ ਜਿਹੜਾ।
ਆਹ ਸਟicker ਵੀ ਨਾਲ ਦਾ ਹੀ ਉਵੇਂ ਲੱਗਿਆ ਹੋਇਆ ਹੈ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਅੰਦਰ ਅੰਦਰ ਲੱਗਦਾ ਜੀ, ਫਰਕ ਇਹੀ ਚੀਜ਼ ਦਾ, ਤਾਂ ਹੀ ਰੰਗ ਪ੍ਰੋਪਰ ਖੜਾ ਹੈ।
ਹਾਂਜੀ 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 ਹਾਂਜੀ।
20 22 ਮਾਡਲ ਕੰਡੀਸ਼ਨ ਵਰਗਾ ਟਰੈਕਟਰ ਪਿਆ ਇਹ।
ਹਾਂਜੀ, ਬਾਹਲੇ ਬੰਦੇ ਵਧੀਆ ਸੀਗੇ ਬੰਦੇ ਜਿਨ੍ਹਾਂ ਕੋਲ ਲਿਆ ਜੀ।
ਅੱਛਾ, ਬਾਕੀ ਇਹ ਵੀ ਇਹ ਕੰਪਨੀ ਫਿਟਿੰਗ ਹੋਣਾ ਜੀ ਸਰ ਕੈਬਨ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਕੰਪਨੀ ਫਿਟਿੰਗ ਹੈ ਜੀ।
ਕੰਪਨੀ ਫਿਟਿੰਗ ਆ। ਅੱਛਾ, ਦੇਖ ਬਾਈ ਵਿੱਚੋਂ ਵੀ ਦਿਖਾਈ ਤਾਂ ਮਗਰਾੜ ਮਗਰੂੜ ਜਮਾਂ ਹੀ ਸਾਫ਼ ਪਏ ਨੇ ਟਰੈਕਟਰ ਦੇ।
ਹਾਂਜੀ, ਸਾਰਾ ਹੀ।
ਇਹਦੀ ਕੀ ਡਿਮਾਂਡ ਆ ਬਾਈ? ਇਹ ਚ ਏਸੀ ਉਸੀ ਚੱਲਦਾ ਕਿ ਨਾ ਇਹ ਚ?
ਨਹੀਂ, ਏਸੀ ਨਹੀਂ ਜੀ ਇਹਦੇ ਚ ਹੈਗਾ, ਕੱਲਾ ਕੈਬਨ ਹੈ ਜੀ, ਬਲੋਰ ਚੱਲਦਾ ਜੀ।
ਅੱਛਾ, ਬਲੋਰ ਚੱਲਦਾ, ਕੱਲਾ ਕੈਬਨ ਹੈ।
ਬਲੋਰ ਚੱਲਦਾ, ਹਾਂਜੀ ਹਾਂਜੀ।
ਸਿਆਲ ਸੂਲ ਚ ਤਾਂ ਨਜ਼ਾਰੇ ਦਊ, ਐ ਥੋੜਾ ਹਵਾ ਲੱਗ ਜੂ।
ਹਾਂਜੀ, ਤੇ ਇਹਦੇ ਸਿਰਫ ਫਿਟਿੰਗ ਕੱਢੀ, ਸਾਰੀ ਸਪਲਾਈ ਇਹਦੀ ਦਿੱਤੀ ਹੋਈ ਹੈ ਜੀ ਬਾਹਰ, ਸਿਰਫ ਕੰਪਰੈਸਰ ਲੱਗਣਾ ਜੀ ਇਹਦੇ।
ਅੱਛਾ, ਜੇ ਏਸੀ ਲਵਾਉਣਾ ਆ ਬਸ ਆਹ ਸਾਰੀ ਫਿਟਿੰਗ ਦਿੱਤੀ ਪਈ ਹੈ।
ਹਾਂਜੀ, ਕੱਲਾ ਕੰਪਰੈਸਰ ਲੱਗੂਗਾ ਜੀ ਬਸ। ਹਾਂ ਹਾਂ ਹਾਂ, ਟੋਟਲ ਜੀ। ਆ ਇਧਰੋਂ ਵੀ ਹਾਂਜੀ ਹਾਂਜੀ ਹਾਂਜੀ।
ਓਕੇ, ਫਿਰ ਤਾਂ ਖਰਚਾ ਹੀ ਥੋੜਾ ਜਿਹਾ ਫਿਰ ਤਾਂ।
ਆ ਦੇਖਣਾ, ਇਹ ਸਾਰੀ ਸਪਲਾਈ ਬਾਹਰ ਕੱਢੀ ਹੋਈ ਹੈ ਇਹ।
ਅੱਛਾ,
ਹਾਂਜੀ, ਸਿਰਫ ਕੱਲਾ ਕੰਪਰੈਸਰ ਲੱਗੂਗਾ ਜੀ ਇਹਦੇ।
ਕੱਲਾ ਕੰਪਰੈਸਰ ਲੱਗੂ ਹਨਾ, ਨਾਲ ਦੀ ਨਾਲ ਏਸੀ ਚੱਲ ਪੈਣਗੇ।
ਹਾਂਜੀ ਹਾਂਜੀ ਹਾਂਜੀ, ਚੱਲ ਪੈਣਾ। ਹਾਂਜੀ ਹਾਂਜੀ।
ਕਿੰਨੇ ਦਾ ਬਣੂ ਜੀ ਇਹ ਟਰੈਕਟਰ ਦੱਸੋ ਮੈਨੂੰ ਥੋੜਾ ਜਿਹਾ।
ਇਹ ਬੰਦ ਹਿੱਸੇ ਵਾਲਾ ਜੀ, ਇਧਰੋਂ ਵੀ ਨਾ ਤੁਸੀਂ ਦੇਖੋਗੇ ਨਾ ਧਿਆਨ ਨਾਲ, ਇਹਨੂੰ ਭਾਵੇਂ ਕੱਦੂ ਕੁੱਦੂ ਚ ਗਾਰੇ ਚ ਜਿਵੇਂ ਮਰਜ਼ੀ ਚਲਾਈ ਜਾਓ, ਕੋਈ ਨੁਕਸਾਨ ਨਹੀਂ।
ਹਾਂਜੀ, ਬੰਦ ਹਿੱਸੇ ਵਾਲਾ। ਇਹਦੇ ਸੀਲਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਪਤਾ ਨਹੀਂ।
ਇਹ ਟਰੈਕਟਰ ਬਾਰੇ ਭੱਟੀ ਸਾਹਿਬ ਆਮ ਬੰਦੇ ਨੂੰ ਨੌਲੇਜ ਨਹੀਂ ਹੈਗੀ।
ਹਾਂ,
ਇਹਨੂੰ ਜਦੋਂ ਮੈਂ ਸਟਾਰਟ ਕਰਕੇ ਦਿਖਾਊਂਗਾ, ਤੁਹਾਨੂੰ ਆਵਾਜ਼ ਤੋਂ ਪਤਾ ਲੱਗੂਗਾ ਜੀ ਇਹਦਾ।
ਠੀਕ ਹੈ ਜੀ। ਅੱਛਾ, ਦਿਖਾਇਓ ਜੀ।
ਮਤਲਬ ਮੈਂ ਤੁਹਾਨੂੰ ਦਿਖਾਉਣਾ ਜੀ ਸਟਾਰਟ।
ਜਮਾ ਹੀ ਨਹੀਂ ਹੈਗਾ ਤੂੰ ਹਨਾ, ਕਰ ਦੇ ਜੀ ਬੰਦ। ਪੂਰੀ ਤੜ ਇੰਜਣ ਦੇ ਵਿੱਚ ਭਾਵੇਂ ਮਸਾ ਬੰਦ ਹੁੰਦਾ।
ਕੀ ਡਿਮਾਂਡ ਰਹੂ ਜੀ ਟਰੈਕਟਰ ਦੀ? ਵੜਕ ਤਾਂ ਪੂਰੀ ਹੈ, ਧੂੰਆਂ ਦਿਖਾਉਂਦਾ ਨਹੀਂ ਜਮੀ, ਹਨਾ?
ਜਮੇ ਨਹੀਂ ਜੀ, ਸੀਲਡ ਹੈ ਨਾ ਜੀ ਸਾਰਾ ਟਰੈਕਟਰ ਸੀਲਡ ਹੈ ਜੀ। ਹਾਂਜੀ।
ਫਰਕ ਹੁੰਦਾ ਚੀਜ਼ ਦਾ, ਸਾਂਭ ਚ ਰੱਖੀਦਾ।
ਹਾਂਜੀ। ਹਾਂਜੀ।
ਤੇ ਇਹਦੇ ਡਿਮਾਂਡ ਕੀ ਰਹੂ ਟਰੈਕਟਰ ਦੀ?
ਇਹਦੀ ਡਿਮਾਂਡ 5.5 ਲੱਖ ਰੁਪਏ।
5.5 ਲੱਖ, 5 ਲੱਖ ਤੇ 50,000।
ਹਾਂਜੀ।
16 ਮਾਡਲ ਦੀ।
16 ਮਾਡਲ ਦੀ ਜੀ।
ਰੇਟ ਹੀ ਬਹੁਤ ਵਾਜਬ ਮੰਗਿਆ ਹਨਾ?
ਹਾਂਜੀ।
ਫਿਰ ਵੀ 4 ਵੀਲ ਡਰਾਈਵ ਦੇ ਵਿੱਚ ਹੈ, ਧਰਮੇ ਝੋਟਾ ਟਰੈਕਟਰ ਆ ਬਾਈ।
ਟੋਟਲ, ਹਾਂਜੀ।
ਹਨਾ?
ਹੁਣ ਲਾ ਲਓ ਜੀ, ਆਪਾਂ ਲਵਾਉਣ ਲੱਗ ਜੀ 40 45 ਹਜ਼ਾਰ ਤੋਂ ਘੱਟ ਤਾਂ ਇਹ ਵੀ ਨਹੀਂ ਲੱਗਦਾ ਜੀ।
ਕੈਬਨ?
ਕੈਬਨ, ਹਾਂਜੀ। ਮੈਂ ਤਾਂ ਜ਼ਿਆਦਾ ਲੱਗਦਾ।
ਮੈਂ ਕਹਿੰਦਾ 40 45 ਤਾਂ ਤੁਸੀਂ ਬਹੁਤ ਘੱਟ
ਇਹ ਸੈਕਿੰਡ ਵਿਕ ਜਾਂਦਾ ਜੀ, ਜੇ ਲਾ ਕੇ ਇਹਨੂੰ ਵੇਚ ਦਈਏ 40,000 ਦਾ ਤਾਂ ਇਹ ਵੀ ਵਿਕ ਜੂਗਾ ਜੀ।
ਠੀਕ ਆ।
ਹਾਂਜੀ, ਕੰਪਨੀ ਦੇ ਗਲਾਸ ਹੈ ਨਾ ਜੀ ਸਾਰੇ, ਆ ਦੇਖੋ ਜੀ ਧਿਆਨ ਨਾਲ। ਕੋਈ ਏਦਾਂ ਨਹੀਂ ਹੈਗਾ ਵੀ ਮਤਲਬ।
ਇਹ ਤਾਂ ਗੱਲ ਹੈ, ਫਿਰ ਵੀ ਚੀਜ਼ ਕੰਪਨੀ ਥੋੜਾ ਮਾੜੀ ਚੀਜ਼ ਲਾਉਂਦੀ ਹੈ।
ਇਹ ਆਪਣਾ ਦੋਸਤ ਹੈ ਜੀ, ਭਰਾ ਹੀ ਮੰਨੋ ਆਪਣਾ, ਜੀਹਤੋਂ ਟਰੈਕਟਰ ਲਿਆ ਆਪਾਂ ਨੇ।
ਹਾਂਜੀ। ਠੀਕ ਹੈ ਜੀ। ਅੱਛਾ, ਜਿਹਨਾਂ ਦਾ ਲਿਆਂਦਾ।
ਹਾਂਜੀ, ਤੇ ਇੱਕ ਉਹ ਹੈ, ਉਹ ਬੰਦਾ ਸੰਪਰਕ ਕਰੇ ਵੀਰੇ ਜਿਹਨੇ ਨਾਂ ਕਰਾਉਣਾ ਟਰੈਕਟਰ।
ਠੀਕ ਹੈ, ਹਾਂ, ਜਿਹਨੇ ਨਾਂ ਕਰਵਾਉਣਾ।
ਉਰੋਂ ਮਤਲਬ ਉਦੋਂ ਹੀ ਚੱਲਣਾ ਟਰੈਕਟਰ, ਨਾਂ ਹੋ ਕੇ ਫੇਰ ਉਹਨੂੰ ਟਰੈਕਟਰ ਜਾਊ ਜੀ ਅਗਲੇ ਦੇ।
ਸਹੀ ਗੱਲ ਹੈ।
ਹਾਂਜੀ।
ਹਾਂ, ਜਿਹਨੇ ਸੱਜਣ ਨੇ ਜਿਹਨੇ ਨਾਂ ਕਰਵਾਉਣਾ।
ਉਹੀ ਭਰਾ ਸੰਪਰਕ ਕਰੇ ਜਿਹਨੇ ਨਾਂ ਕਰਾਉਣਾ। ਹਾਂਜੀ।
ਨਾਂ ਕਰਵਾ ਕੇ ਹੀ ਦੇਣਾ ਇਹ।
ਹਾਂ, ਲੋਨ ਕਰਾ ਦਾਂਗੇ ਜੇ ਬੰਦੇ ਨੇ ਕਿਸੇ ਨੇ ਲੋਨ।
ਠੀਕ ਹੈ ਜੀ। ਲੋਨ ਕਿੰਨੇ ਕੁ ਦਾ ਹੋ ਜੀ ਇਹਦੇ ਉੱਪਰ?
ਲੋਨ ਇਹਦੇ ਤੇ ਜੀ 3 3.5 ਦਾ ਹੋ ਜਾਊਗਾ।
3 3.5 ਲੱਖ ਦਾ।
ਹਾਂਜੀ।
ਫਿਰ ਤਾਂ ਰੁਪਈਏ ਮਗਰ ਤੁਸੀਂ ਲੈ ਲਓ ਵੀ 2 ਲੱਖ ਰਹਿ ਗਿਆ।
ਹਾਂਜੀ।
2 ਲੱਖ ਲਿਆਓ, ਆ ਲੈ ਜਾਓ ਮਿੱਤਰੋ ਏਸੀ ਕੈਬਨ ਵਾਲਾ। ਤੇ ਬਈ ਜਿਹੜਾ ਆ ਖੜਾ ਜੀ ਇੱਧਰਲੇ ਪਾਸੇ ਫਾਰਮ 60?
ਹਾਂਜੀ।
ਇਹ ਕਿੰਨਾ ਮਾਡਲ ਹੈ?
ਇਹ 11 ਮਾਡਲ ਹੈ ਜੀ।
ਇਹ 11 ਮਾਡਲ ਹੈ।
ਹਾਂਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੋਊ?
ਨੰਬਰ ਪਟਿਆਲਾ ਜੀ ਇਹ ਵੀ।
ਪਟਿਆਲੇ ਦਾ ਨੰਬਰ ਹੈ।
ਹਾਂਜੀ।
ਕੰਡੀਸ਼ਨ ਤਾਂ ਇਹ ਵੀ ਸਾਰਾ ਓਰੀਜਨਲ ਹੈ ਜੀ?
ਸਾਰਾ ਸਾਰਾ A to Z ਜੀ।
ਬਈ ਦੇਖੀ, ਨਿਊਜ਼ੀਲੈਂਡ ਨੂੰ ਜਮੀ ਨਹੀਂ ਚਾਬੀ ਲੱਗੀ ਹੋਈ ਹਾਲੇ ਤੱਕ ਲੈ।
ਪੰਪ ਨੂੰ ਵੀ ਚਾਬੀ ਨਹੀਂ ਕਿਤੇ। ਡੀਜ਼ਲ ਪੰਪ ਤੱਕ ਸੀਲ ਹੈ ਜੀ ਟਰੈਕਟਰ ਦਾ। ਆਹ ਸੀਲਾਂ ਸੂਲਾਂ ਉਵੇਂ ਹੀ ਖੜੀਆਂ ਜੀ ਸਾਰੀਆਂ।
ਹਾਂ, ਉਹ ਸੀਲਾਂ ਦੀ ਉਹ ਜਮੀ ਉਵੇਂ ਖੜੀਆਂ ਨੇ। ਇਹਦੀ ਕੀ ਡਿਮਾਂਡ ਹੈ ਜੀ ਟਰੈਕਟਰ ਦੀ? ਡੈਕ ਲੱਗਿਆ ਹੋਇਆ ਹੈ, ਮਗਰਾੜ ਮਗਰੂੜ ਜਮੀ।
ਮਗਰਾੜ ਮਗਰੂੜ ਦੇਖੋ ਜੀ ਧਿਆਨ ਨਾਲ।
ਇਹ ਤਾਂ ਜਮੀ ਨਵਾਂ ਪਿਆ ਬਾਈ, ਹਨਾ? ਬਾਈ ਇੱਧਰ ਆਇਓ, ਆ ਦਿਖਾਇਓ ਟਿਊਬਾਂ ਟਾਪਾਂ ਦਾ ਟਰੈਕਟਰ ਲੈ ਆ ਲਿੰਕਾਂ ਦਾ।
ਇਹਦਾ 16 ਨਹੀਂ ਪਿਆ ਜੀ ਟਰੈਕਟਰ, 15 ਨੇ ਕਹਿ ਲਓ ਜੀ, 16 ਨੇ ਕਹਿ ਲਓ ਜੀ। ਬਿਲਕੁਲ ਪੂਰੇ ਵਿੱਚ ਰੀਟ ਨਹੀਂ ਹੈਗੀ ਟਰੈਕਟਰ ਦੇ, ਰੰਗ ਤਾਂ ਉਤਰਨ ਦੀ ਦੂਰ ਦੀ ਗੱਲ ਦੇਖ ਲਓ।
ਜਮੀ ਨੀ। ਸਹੀ ਗੱਲ। ਇਹ ਮਾਡਲ ਕਿੰਨਾ, 11?
11 ਮਾਡਲ ਹੈ ਜੀ।
ਜਮੀ ਨਵਾਂ ਪਿਆ ਟਰੈਕਟਰ ਬਾਈ।
ਜਮਾਂ ਨਵਾਂ ਟਰੈਕਟਰ ਹੈ ਜੀ।
ਸਾਂਭੀ ਵਾਲਾ ਹੋਇਆ ਟਰੈਕਟਰ ਇਹ।
ਹਾਂਜੀ।
ਰਿਮ ਰੁਮ ਜਮੀ ਘੈਂਟ ਪੈਣੇ ਲਾ, ਸ਼ੋਅ ਉਦੋਂ ਘੈਂਟ ਪਈ ਆ। ਇਹਦਾ ਨੰਬਰ ਪੰਜਾਬ ਦਾ ਜੀ?
ਹਾਂਜੀ, ਪੰਜਾਬ ਨੰਬਰ, ਪਟਿਆਲਾ ਨੰਬਰ ਹੈ ਜੀ। 1647 ਘੰਟੇ ਓਰੀਜਨਲ ਚੱਲਿਆ।
ਚੱਲਿਆ ਹੋਇਆ 1647 ਘੰਟੇ।
ਹਾਂਜੀ।
ਕਿੰਨੇ ਦਾ ਬਣੂ ਇਹ ਟਰੈਕਟਰ? ਕੀ ਇਹਦੀ ਡਿਮਾਂਡ ਹੈ?
ਤੇ ਟਰੈਕਟਰ ਜੀ ਐ ਮੰਨ ਲਓ ਇਹਨੂੰ 24 ਮਾਡਲ ਕਹਿ ਸਕਦੇ ਆਪਾਂ।
ਬਿਲਕੁਲ ਕਹਿ ਸਕਦੇ ਆ।
ਹਾਂ, ਹੈ 11, ਯਾਨੀ 24 ਦੇ ਬਰਾਬਰ ਖੜਾ ਦੋ ਜੀ, ਉਹਨੂੰ ਵੀ ਮਾਤ ਪਾਉਂਦਾ ਟਰੈਕਟਰ।
ਠੀਕ ਆ।
ਹਾਂ, ਡਿਮਾਂਡ ਇਹਦੀ 4,30,000 ਰੁਪਏ।
4 ਲੱਖ ਤੇ 30,000।
30,000, ਹਾਂ।
ਮਾਣ ਤਾਣ ਹੋ ਜੂ ਫੁੱਲ?
ਮਾਣ ਤਾਣ ਹੋ ਜੂਗਾ ਜੀ।
ਲੈ ਮਿੱਤਰੋ, ਫੁੱਲ ਮਾਣ ਤਾਣ ਹੋ ਜੂ। 4 ਲੱਖ ਤੇ 30,000 ਡਿਮਾਂਡ ਹੈ।
ਹਾਂਜੀ।
ਟਰੈਕਟਰ ਜਮਾ ਹੀ ਨਵਾਂ ਗਾ ਯਾਰ, ਬਹੁਤ ਘੱਟ ਚੱਲਿਆ ਹੋਵੇ।
ਹਾਂਜੀ।
1647 ਘੰਟੇ ਦੱਸਿਆ ਆਪਣੇ?
47 ਘੰਟੇ।
ਹਾਂ, ਤੇ ਜਿਹੜਾ ਆ ਖੜਾ ਇਧਰ ਕੁਬੋਟਾ?
ਇਹਦੇ ਬਾਰੇ ਦੱਸੋ ਥੋੜਾ ਜਿਹਾ।
ਇਹ ਵੀਰ ਜੀ 2017 ਮਾਡਲ ਹੈ ਜੀ।
17 ਮਾਡਲ ਆ, 5501 ਹੈ।
5501 ਹੈ ਜੀ।
ਹਨਾ, ਡਬਲ ਕਲੱਚ ਹੈ ਬਈ, ਇਹਦੇ ਸਾਰੇ ਫੀਚਰ ਆ ਲਿਖੇ ਪਏ ਆ। ਡਬਲ ਕਲੱਚ ਹੈ, ਹਾਂ, ਤੇਲ ਬ੍ਰੇਕਾਂ ਨੇ ਤੇ ਟਰੈਕਟਰ ਇਹ ਬਣਿਆ ਹੋਇਆ ਜਾਪਾਨ ਦਾ।
ਜਾਪਾਨ ਦਾ।
ਜਾਪਾਨ ਦੀ ਤਕਨੀਕ ਨਾਲ ਬਣਿਆ ਹੋਇਆ ਟਰੈਕਟਰ ਇਹ।
ਹਾਂਜੀ ਹਾਂਜੀ
ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਤਰੱਕੀ ਕਰਨੀ ਹੈ ਟਰੈਕਟਰ ਨੇ।
ਹਾਂਜੀ, ਹੁਣ ਫਾਰਮ ਟਰੈਕ ਨੇ ਮਤਲਬ ਲੈ ਲਿਆ ਜੀ, ਮਤਲਬ ਟਾਈ ਅਪ ਹੋ ਗਿਆ ਨਾ, ਹਾਂਜੀ।
ਫਾਰਮ ਟਰੈਕ ਨੇ ਲੈ ਲਈ ਏਜੰਸੀ। ਓਕੇ।
ਆ ਵੇਟ ਬੂਟ ਕੰਪਨੀ ਦੇ ਜਿਹੜੇ ਆਉਂਦੇ ਉਵੇਂ ਹੀ ਲੱਗੇ ਹੋਏ ਆ।
ਅੱਛਾ।
ਹਾਂਜੀ।
17 ਮਾਡਲ ਬਈ, ਕੰਡੀਸ਼ਨ ਇਹਦੀ ਪਿੱਛੋਂ ਬਹੁਤ ਘੈਂਟ ਪਈ ਆ।
ਹਾਂ, ਨਵਾਂ ਹੀ ਪਿਆ ਜੀ।
ਇਹ ਊਂ ਚੱਲਿਆ ਕਿੰਨਾ ਕੁ ਹੋਣਾ ਜੀ? ਪਟਿਆਲੇ ਦਾ ਨੰਬਰ ਇਹਦਾ।
ਹਾਂ ਜੀ, ਇਹ ਮੈਂ ਤੁਹਾਨੂੰ ਮੀਟਰ ਦੇਖ ਕੇ ਦੱਸਦਾ ਜੀ। ਇਹ 3860 ਘੰਟੇ ਚੱਲਿਆ ਹੋਇਆ ਜੀ।
3860 ਘੰਟੇ।
ਹਾਂਜੀ ਹਾਂਜੀ।
ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੈ।
ਸਾਰਾ A to Z, bumper ਤੱਕ ਓਰੀਜਨਲ।
ਰਿਵਰਸ PTO ਆ ਜਾਂਦਾ, ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀ ਨੰਬਰ ਇਹਦਾ? ਪਟਿਆਲਾ।
ਪਟਿਆਲਾ ਜੀ, ਸੈਕੰਡ ਓਨਰ ਜੀ।
ਤੇ ਮੈਨੂੰ ਇਹ ਦੱਸਿਓ।
ਇਹ ਦੂਜੇ ਜੀ, ਟੌਪ ਵਾਲਾ ਮਾਡਲ ਹੈ ਜੀ ਇਹ। ਭਾਰੀ ਆਹ ਮੋਟਾ ਨਾ।
ਮੋਟੇ ਹਿੱਸੇ 'ਚ ਆ।
ਹਾਂਜੀ ਹਾਂਜੀ।
ਕੀ ਡਿਮਾਂਡ ਰੱਖੀ ਹੈ ਇਹਦੀ ਆਪਾਂ ਨੇ?
ਅਮਰੌਨ ਦੀ ਨਵੀਂ ਬੈਟਰੀ ਹੈ ਜੀ।
ਬੈਟਰੀ ਨਵੀਂ ਆ।
ਹਾਂ ਜੀ, ਕੋਈ ਵੀ ਬੰਦੇ ਵੀ ਵਿਚਾਰੇ ਇੰਨੇ ਵਧੀਆ ਜੀ, ਕੋਈ ਵੀ ਉਹਨਾਂ ਨੇ ਛੇੜ ਛਾੜ ਨਹੀਂ ਆ। ਵੇਟ ਦੇਖ ਲਓ। ਤੇ ਆ ਲਾਈਟਾਂ ਦੇਖ ਲਓ। ਮੈਂ ਕਹਿੰਦਾ ਇੰਨੇ ਦੇਵਤੇ ਬੰਦੇ ਜੀ, ਮਤਲਬ ਪਹਿਲੀ ਵਾਰ ਮਤਲਬ ਇੰਨਾ ਨਹੀਂ ਮਤਲਬ।
ਹਾਂ, ਅਗਲਾ
ਹਾਂਜੀ। ਦੂਜੇ ਦਿਨ ਟਰੈਕਟਰ ਹੱਕਿਆ ਜੀ ਸੌਦਾ ਕਰਨ ਤੋਂ ਬਾਅਦ, ਇੱਕ ਨਟ ਤੱਕ ਵੀ ਟੂਲ ਚੋਂ ਵੀ ਨਹੀਂ ਕੱਢਿਆ ਵਿਚਾਰੇ।
ਲਵੀ ਨਹੀਂ ਲੱਗੇ ਗੱਲ ਤੇ ਆ।
ਹਾਂ, ਇਹੋ ਜਿਹੇ ਵੀ ਬੰਦੇ ਹੈਗੇ ਆ ਜੀ।
ਸਹੀ ਗੱਲ ਆ।
ਹਾਂ, ਬਾਹਲੇ ਵਧੀਆ ਬੰਦੇ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 4.25 ਲੱਖ ਰੁਪਏ।
4.25 ਲੱਖ।
ਹਾਂਜੀ।
ਓਕੇ, ਤੇ ਜਿਹੜਾ ਆ ਖੜਾ ਇਧਰਲੇ ਪਾਸੇ DI 50 Sonalika, ਇਹ ਕਿੰਨਾ ਮਾਡਲ ਹੈ?
ਇਹ 20 ਮਾਡਲ ਹੈ ਜੀ।
20 ਮਾਡਲ ਹੈ।
ਹਾਂਜੀ।
ਮੈਂ ਕਹਣਾ ਸ਼ੋਅ ਸ਼ੂ ਤਾਂ ਇਹਦੀ ਵੀ ਲਾ ਕੇ ਰੱਖੀ ਲੱਖ ਰੱਖਣ ਵਾਲਾ ਕੰਮ ਹੈ ਜੀ ਇਹ। ਪਰ ਮਗਰਾੜ ਤਾਂ ਨਾਲ ਦੇ ਨੇ, ਮਗਰਾੜ।
ਹਾਂ, ਨਵਾਂ ਮਗਰਾੜ ਨਾਲ ਦੇ ਨੇ ਜੀ। ਰਿੰਮਾਂ ਤੇ ਰੰਗ ਜਮਾ ਨਵਾਂ ਹੀ ਪਿਆ ਜੀ ਟਰੈਕਟਰ।
ਟਰੈਕਟਰ ਇਹ ਵੀ ਬੜਾ ਸਾਂਭ ਚ ਹੈ। ਮਾਡਲ ਦੱਸਿਆ ਜੀ 20?
20 ਮਾਡਲ।
ਇਹਦਾ ਨੰਬਰ ਪੰਜਾਬ ਦਾ?
ਨੰਬਰ ਪੰਜਾਬ ਜੀ, ਸੈਕੰਡ ਓਨਰ ਹੈ ਜੀ।
ਸੈਕੰਡ ਓਨਰ ਹੈ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੈ, ਹਨਾ?
ਸਾਰਾ ਓਰੀਜਨਲ ਹੈ ਜੀ, ਸਾਰਾ।
ਮਗਰਾੜ ਦੇਖ ਬਾਈ, ਅੰਦਰੋਂ ਦਿਖਾਈ ਕਿੰਨੇ ਜਨ ਸੋਹਣੇ ਪਏ ਨੇ। ਇੱਧਰ ਵੀ ਆ ਜਾ ਲੈ।
ਪੂਰਾ ਹੀ ਚੰਗਾ ਹੈ ਜੀ ਟਰੈਕਟਰ ਦਾ ਕਿਤੇ।
ਆ ਤਾਂ ਮੈਂ ਕਹਿੰਦਾ ਯੂਜ਼ ਹੀ ਨਹੀਂ ਕੀਤੇ ਹੋਏ ਇਹਨਾਂ ਦੇ ਜੀ।
ਹਾਂਜੀ ਹਾਂਜੀ, ਆਹ ਚੀਜ਼ ਉਵੇਂ ਹੀ ਪਈ ਹੈ ਜੀ, ਆਹ ਚੀਜ਼।
ਹਾਂ, ਆਹ ਦੇ।
ਅੰਦਰੋਂ ਵੀ ਦਿਖਾ ਦਿਓ ਜੀ।
ਚਾਰੇ ਟਾਇਰ ਪੋਲੋ ਦੇ ਨੇ ਇਹਦੇ ਹੈ ਜੀ?
ਹਾਂਜੀ, ਪੋਲੋ ਕੰਪਨੀ ਦੇ ਨਾਲ ਦੇ ਟਾਇਰ ਹੈ ਜੀ।
ਟਾਇਰ
ਮੂਹਰਲੇ ਅੱਧੇ ਆ ਜੀ, ਪਿਛਲੇ 40 ਪੈਸੇ ਹੈ ਜੀ।
ਫਿਰ ਤਾਂ ਇਹ ਚੱਲਿਆ ਅੰਦਾਜ਼ੇ ਨਾਲ ਕਿੰਨਾ ਕੁ ਹੋਊਗਾ?
ਹਾਂ, ਇੱਕ
1500 ਘੰਟੇ ਮਸਾਂ ਚੱਲਿਆ ਹੋਊ।
ਨਹੀਂ, ਇਹ ਜ਼ਿਆਦਾ ਚੱਲਿਆ ਹੋਊ।
ਜ਼ਿਆਦਾ ਚੱਲਿਆ ਹੋਊ।
ਇਹ 2311 ਘੰਟੇ ਚੱਲਿਆ।
2311 ਘੰਟੇ।
ਹਾਂਜੀ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 4,10,000 ਰੁਪਏ।
4 ਲੱਖ ਤੇ 10,000, 23 ਮਾਡਲ ਦੀ।
23 ਮਾਡਲ।
ਜਿਹੜਾ ਆ ਖੜਾ ਫਾਰਮ 60 ਇਧਰਲੇ ਪਾਸੇ?
ਇਹ 2007 ਮਾਡਲ ਹੈ ਜੀ।
ਇਹ 7 ਮਾਡਲ ਹੈ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਜੀ।
ਪੰਜਾਬ। ਮੂਹਰਲੇ ਟਾਇਰ ਤਾਂ ਘੱਟ ਹੀ ਨੇ ਨਾ ਇਹਦੇ?
ਘੱਟ ਆ, ਪਿਛਲੇ ਅੱਧੇ ਆ ਜੀ।
ਪੈਸੇ ਕੱਦੇ ਮਗਰ ਲੱਦੇ ਨੇ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਬਣੂ?
ਇਹਦੇ ਜੀ ਟੱਚਿੰਗ ਹੋਈ ਵੀ ਆ ਜੀ, ਹਲਕੀ ਫੁਲਕੀ ਹੈਗੀ ਆ, ਸਾਰੇ ਤੇ ਹੀ ਆ ਜੀ।
ਹਾਂ, ਸਾਰੇ ਤੇ ਹੀ ਹੈ।
ਹਾਂ, ਕਿਤੇ ਕਿਤੇ ਛੱਡ ਛੁੱਟ ਕੇ ਜਾਓ ਮਰਗਾਟਾਂ ਤੇ ਆ।
ਓਕੇ।
ਹਾਂ, ਆਪਾਂ ਜੋ ਹੈ ਨਾ ਦੱਸ ਕੇ ਦੇਵਾਂਗੇ, ਝੂਠ ਨਹੀਂ ਬੋਲਣਾ ਜੀ।
ਨਹੀਂ ਚਾਹੀਦਾ ਵੀ ਨਹੀਂ ਝੂਠ ਦਾ ਹਨਾ।
ਹਾਂ, ਆ ਦੇਖਾ ਉਰੇ ਉਹ ਦਿਖ ਰਿਹਾ ਜਿੱਥੇ
ਦਿਖ ਰਿਹਾ, ਝਾਕਦਾ ਇੱਥੋਂ ਝਾਕਦਾ ਆ, ਝਾਕਦਾ ਦੇ।
ਹਾਂਜੀ ਹਾਂਜੀ, ਮਾੜੀ ਮੋਟੀ ਮਤਲਬ ਹੋਈ ਵੀ ਹੈ।
ਇਹਦੀ ਕੀ ਮੰਗ ਹੈ ਜੀ?
ਇੰਜਣ ਗੇਅਰ ਦਾ ਜੀ 15 ਨਹੀਂ ਹੈ ਟਰੈਕਟਰ।
ਅੱਛਾ।
ਇੰਨਾ ਚੰਗਾ ਜੀ ਇੰਜਣ ਗੇਅਰ ਦਾ। ਹਾਂਜੀ।
ਕਿੰਨੇ ਦਾ ਬਣੂ ਇਹ ਟਰੈਕਟਰ?
ਟਰੈਕਟਰ ਇਹਦੀ ਡਿਮਾਂਡ 2,45,000।
ਨੰਬਰ ਪੰਜਾਬ ਦਾ ਜਿਹੜਾ?
ਪੰਜਾਬ ਜੀ।
2,45,000 ਆਪਾਂ ਇਹਦਾ ਮੰਗਦੇ ਆ।
ਹਾਂ, ਮਾਣ ਤਾਣ ਹੋ ਜੂ।
ਮਾਡਲ ਦੱਸਿਆ ਇਹ?
2007 ਜੀ।
2007 ਮਾਡਲ ਹੈ।
ਕਾਲੇ ਸਟਿੱਕਰਾਂ ਵਾਲਾ, ਇਹ ਲਾਲ ਚ ਵੀ ਆਉਂਦੇ ਆ 7 ਚ ਨਾ।
ਅੱਛਾ।
ਇਹ ਕਾਲੇ ਵਾਲਾ।
ਇਹ ਕਾਲਿਆਂ ਲਗਾ।
ਹਾਂਜੀ, ਉਹ ਲਾਸਟ ਚ ਆਇਆ ਜੀ।
ਠੀਕ ਹੈ ਜੀ।
7 ਦੇ।
ਠੀਕ ਹੈ। ਤੇ ਤਿੰਨ ਟਰੈਕਟਰ ਆਪਣੇ ਅੰਦਰ ਖੜੇ ਨੇ।
ਹਾਂ।
ਆ ਜਾ ਬਈ, ਆਪਾਂ ਉਹ ਵੀ ਦਿਖਾਉਣੇ ਆ। ਤੇ ਜਿਹੜਾ ਆ ਖੜਾ ਜੀ 3630 ਹੈ ਨੇ, 32 30?
ਇਹ 3230 ਹੈ ਜੀ, ਸਾਈਡ ਗੇਅਰ ਵਾਲਾ ਜੀ, 2009 ਮਾਡਲ ਹੈ ਜੀ।
ਓਕੇ।
ਹਾਂਜੀ।
3230।
ਹਾਂਜੀ।
ਪਹਿਲਾ ਨੰਬਰ ਦੱਸੋ ਇਹਦਾ ਕਿੱਥੋਂ ਦਾ?
ਨੰਬਰ ਪੰਜਾਬ ਜੀ, ਮਲੇਰਕੋਟਲਾ।
ਮਲੇਰਕੋਟਲੇ ਦਾ ਨੰਬਰ। ਕੰਡੀਸ਼ਨ ਦਾ ਓਰੀਜਨਲ ਹੈ?
ਨਹੀਂ, ਹੋਇਆ ਬਾਈ ਮਾੜਾ ਮੋਟਾ।
ਅੱਛਾ, ਹੋਇਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਪਤਾ ਨਹੀਂ ਲੱਗਦਾ, ਜੱਜ ਨਹੀਂ ਹਨਾ, ਘੁਲਿਆ ਜੇ ਪਿਆ ਜਮਾਂ।
ਪਤਾ ਨਹੀਂ, ਜੱਜਮੈਂਟ ਨਹੀਂ ਹੁੰਦੀ ਜੀ। ਨਾ ਨਾ, ਆਪਾਂ ਕਹਿ ਕੇ ਦੇਵਾਂਗੇ ਜੀ।
ਇਹ ਕਿਵੇਂ ਹੋਊ, ਚੱਲ ਚਲਾਵੇ ਦਾ ਕਿਵੇਂ ਹੋਊ ਇਹ?
ਨਜਾਇਜ਼ ਚੰਗਾ ਜੀ, ਨਜਾਇਜ਼।
ਅੱਛਾ।
ਹਾਂ ਜੀ, ਇਹ ਹਾਈ ਸਪੀਡ ਟਰੈਕਟਰ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਇਹ ਟਰਾਲੀ ਵਾਸਤੇ ਬਣਾਏ ਤੇ ਜੀ ਕੰਪਨੀ ਨੇ ਸਪੈਸ਼ਲ।
ਕਿਰਾਏ ਵਾਲਿਆਂ ਵਾਸਤੇ।
ਹਾਂ ਜੀ, ਤੇ ਉਹ ਟਾਇਰ ਇਹਨੂੰ 13 ਦੇ ਆਏ ਜੀ, ਇਹਦੇ 14 ਵਾਲੇ ਪਾਏ ਹੋਏ ਆ।
ਅੱਛਾ, 14 ਦੇ ਟਾਇਰ ਪਾਏ ਹੋਏ ਨੇ।
ਹਾਂ, BKT company ਦੇ ਟਾਇਰ ਹੈ ਜੀ।
ਠੀਕ ਹੈ ਜੀ।
70 ਰੁਪਏ 75 ਪੈਸੇ ਟਾਇਰ ਹੈਗੇ ਆ ਜੀ।
ਓਕੇ।
ਮੂਹਰਲੇ 40 ਕੁ ਪੈਸੇ ਆ ਜੀ।
ਇਹਦੀ ਕੀ ਮੰਗ ਹੈ?
ਇਹਦੀ 2,10,000 ਰੁਪਏ ਜੀ।
2,10,000, ਮਾਡਲ?
2009 ਜੀ।
2009 ਮਾਡਲ ਹੈ।
9 ਮਾਡਲ।
ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ ਹੈ।
ਟੈਚਿੰਗ ਪੈਚਿੰਗ ਹੈਗੀ ਹੈ?
ਹੈਗੀ ਹੈ, ਹਾਂਜੀ।
ਸੋਹਣਾ ਬਣਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਆਜੋ ਮਿੱਤਰੋ, ਇਹ ਫਟਾਫਟ ਜੇ ਕਿਸੇ ਨੇ 3230 ਲੈਣਾ ਮੋਟਰਸਾਈਕਲਾਂ ਦੇ ਵਿੱਚੋਂ।
ਮਾਡਲ ਹੈ ਜੀ।
ਹਾਂ, ਮੋਟਰਸਾਈਕਲਾਂ ਦੇ ਵਿੱਚੋਂ ਪਲਟੀਨਾ ਤੇ ਨਿਊ ਹਾਲੈਂਡ ਦੇ ਵਿੱਚੋਂ 3230, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਦਾ ਬੜਾ ਘੱਟ ਖਰਚਾ।
ਹਾਂ, ਡਬਲ ਕਲੱਚ ਹੈ ਜੀ।
ਡਬਲ ਕਲੱਚ ਹੈ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ ਜੀ।
ਲੈ, ਫੀਚਰ ਇਹਦੇ ਵਿੱਚ ਸਾਰੇ ਟੌਪ ਵਾਲੇ ਨੇ।
ਸਭ ਟੌਪ।
ਤੇ ਜਿਹੜਾ ਆ ਖੜਾ ਜੀ ਐਸਰ?
ਹਾਂਜੀ, ਇਹ 241 ਹੈ ਜੀ।
ਇਹ ਕਿੰਨਾ ਮਾਡਲ ਹੈ?
ਇਹ 2016 ਮਾਡਲ ਹੈ ਜੀ।
ਕੰਡੀਸ਼ਨ ਤੇ ਓਰੀਜਨਲ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਮੂਹਰਲੇ ਟਾਇਰ ਤਾਂ ਜਮੀ ਖਤਮ ਨੇ।
ਹਾਂਜੀ।
ਮਗਰਲੇ ਟਾਇਰ ਹੈਗੇ ਨੇ 25 30 ਕੁ ਪੈਸੇ।
ਹਾਂ ਜੀ, ਨਾਲ ਦੀ ਟਾਇਰ ਹੈ ਜੀ।
ਆਹ ਟਾਇਰ ਨਾਲ ਦੀ ਨੇ?
ਨਾਲ ਦੇ ਜੀ, ਨਾਲ ਦੇ।
ਫਿਰ ਤਾਂ ਓਰੀਜਨਲ ਹੀ ਚੱਲਿਆ ਹੋਇਆ ਜਿੰਨਾ ਚੱਲਿਆ ਹੋਇਆ।
ਓਰੀਜਨਲ ਹੀ ਚੱਲਿਆ ਹੋਇਆ ਜਿੰਨਾ ਚੱਲਿਆ।
ਦੇਖਿਓ ਕਿੰਨਾ ਕੁ ਚੱਲਿਆ ਚੁੱਲਿਆ ਜਿਹਾ ਹੋਇਆ।
ਇਹ 2581 ਘੰਟੇ ਚੱਲਿਆ ਹੋਇਆ।
2581 ਘੰਟੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਜੀ ਆਪਾਂ ਨੇ?
ਇਹਦੀ ਸਿਰਫ 1,95,000 ਜੀ।
1,95,000।
95,000, ਹਾਂਜੀ।
1,95,000 ਦੇ ਵਿੱਚ ਮਾਣ ਤਾਣ ਹੋਊਗਾ?
ਹੋ ਜਾਊਗਾ, ਹੋ ਜਾਊਗਾ ਜੀ।
ਖੁੱਲੇ ਦਿਲ ਨਾਲ ਹੋ ਜੂ ਪੂਰਾ?
ਹੋ ਜੂ, ਹੋ ਜਾਊਗਾ ਜੀ।
ਲੈ ਮਿੱਤਰੋ, ਜਮਾਂ ਹੀ ਨਵਾਂ ਟਰੈਕਟਰ ਜੇ ਲੈਣਾ ਐਸਰ, ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਨਾ।
ਹਾਂਜੀ।
1,95,000 ਤਾਂ ਮੰਗਿਆ ਹੀ ਹੈ, 2016 ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ।
ਮਾਣ ਤਾਣ ਹੋਊਗਾ ਫੁੱਲ, ਹਨਾ?
ਨਗਦ ਕੈਸ਼ ਦਾ, ਫਸਟ ਪਾਰਟੀ ਹੈ ਜੀ।
ਆ ਚੱਕੋ, ਇਹਦੇ ਉੱਪਰ ਲੋਨ ਹੋ ਜੂ ਜੇ ਕਰਾਉਣਾ ਵੀ?
ਹਾਂਜੀ, ਹੋ ਜੂ।
ਕਿੰਨੇ ਕੁ ਦਾ ਹੋ ਜੂ?
ਉਹ ਮੈਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ ਜੀ, ਉਹ ਪੁੱਛ ਕੇ ਪਤਾ ਲੱਗੂ।
ਲੱਖ ਸਵਾ ਲੱਖ ਦਾ ਤਾਂ ਹੋਈ ਜਾਊ।
ਡੇਢ ਦੇ ਕਰੀਬ ਲੱਗਦਾ।
ਜੇ ਡੇਢ ਹੋ ਗਿਆ, ਰੁਪਈਆ 40,000 ਰਹਿ ਗਿਆ ਮਗਰ।
40,000 ਰਹਿ ਗਿਆ,
ਆ ਜਾਓ ਕਰਾਂ। ਤੇ ਇੱਕ ਆ ਖੜਾ ਜਿਹੜਾ ਜੀ 3710?
ਹਾਂਜੀ, 3710।
ਇਹ ਕਿੰਨਾ ਮਾਡਲ ਹੈ?
ਇਹ 1993 ਮਾਡਲ ਹੈ ਜੀ।
93 ਮਾਡਲ ਹੈ। ਮੂਹਰਲਾ ਜੋੜਾ ਤਾਂ ਜਮੀ ਨਵਾਂ ਪਾਇਆ ਪਿਆ।
90 ਕੁ ਪੈਸੇ ਕਹਿ ਲਓ
BKT ਦਾ 90 ਪੈਸੇ ਟਾਇਰ ਇਹ ਪਏ ਆ।
ਹਾਂਜੀ ਹਾਂਜੀ।
ਤੇ ਮਗਰਲੇ ਟਾਇਰ?
ਅੱਧੇ ਲਾ ਲਓ ਜੀ।
ਅੱਧੇ ਕੁ ਲਾ ਲਈਏ। ਇਹ ਗੁੱਡੀਅਰ ਦੇ ਨੇ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਪਿਆ।
ਇਹਨਾਂ ਦੇ ਨਹੀਂ, ਤਕਰੀਬਨ ਤੁਸੀਂ ਆਮ ਹੀ ਦੇਖ ਲਿਓ, ਮਰਗਾਟ ਚੇਂਜ ਕਰੇ ਹੁੰਦੇ ਆ ਜੀ।
ਹਾਂਜੀ।
ਓਰੀਜਨਲ ਮਰਗਾਟ ਨੇ ਨਾਲ ਦੇ ਜੀ।
ਨਾਲ ਦੇ।
ਹਾਂਜੀ ਹਾਂਜੀ।
ਮਾਡਲ ਦੱਸਿਆ ਸੀਗਾ?
ਮਾਡਲ 93 ਜੀ।
93 ਮਾਡਲ ਵੀਰੇ, ਮਗਰਾੜ ਨਾਲ ਦੇ ਨੇ 93 ਮਾਡਲ ਦੇ।
ਇਹ ਇੱਕ ਮਿੰਟ ਨਾ ਅੱਗੇ ਜੀ, ਤੁਸੀਂ ਸਟਾਰਟਿੰਗ ਵੀ ਦੇਖਿਓ ਤੇ ਜੇ ਕਿਸੇ ਭਰਾ ਨੇ ਨਾ ਮਤਲਬ ਵਧੀਆ ਖੇਤੀ ਕਰਨ ਵਾਸਤੇ ਲੈਣਾ, ਬਾਹਲਾ ਚੰਗਾ ਟਰੈਕਟਰ।
ਹਾਂਜੀ ਹੈਂ, ਦੇਖ ਉਧਰ ਲੱਗ ਜੀ ਨਾਲ। ਲੈ ਦੇਖ ਪਿੱਛੋਂ ਕਿੰਨਾ ਚੰਗਾ ਪਿਆ ਬਈ, ਹੁੱਕ ਹੱਕ ਪੂਰੀ ਹੈਵੀ ਆ, ਵੜਕ ਪੂਰੀ ਆ ਟਰੈਕਟਰ ਦੇ ਵਿੱਚ, ਹੁੱਕ ਇਹਦੀ ਹੈਵੀ ਲੱਗੀ ਹੋਈ ਆ ਜੀ ਪੂਰੀ।
ਹਾਂਜੀ, ਬਾਹਲੀ ਹੈਵੀ ਹੈ ਜੀ ਹੁੱਕ।
ਟਿਊਬਾਂ ਟਾਬਾਂ ਦਾ ਬਈ ਜਮੀ ਇੰਨਾ ਹੋ ਪਿਆ ਹਨਾ ਚੰਗਾ।
ਲੈਂਕਾਂ ਲੂੰਕਾਂ ਸਾਰੀਆਂ ਚੀਜ਼ ਆ ਵੀ ਚੱਲਦਾ ਜੀ ਇਹਦਾ ਅਜੇ।
ਅੱਛਾ ਲੈ,
ਹਾਂਜੀ, ਐਨ ਮਤਲਬ ਦੋ ਉਂਗਲਾਂ ਨਾਲ ਘੁਮਾਈ ਜਾਓ ਚਾਹੇ।
ਮਤਲਬ ਕੰਮ ਲੈਤਾ ਹੋਇਆ ਜੀ ਇਹ ਤਾਂ ਹੁਣ ਗੱਲ ਤੇ ਇਹ ਹੈ, ਵਰਤਿਆ ਹੋਇਆ ਟਰੈਕਟਰ ਨੂੰ ਪੂਰਾ।
ਹਾਂ ਵੀ ਮਤਲਬ ਤੇ ਚੱਲ ਚਲਾਵੇ ਦਾ ਜੀ ਐ ਮੰਨ ਲਓ ਵੀ ਇਹ 17 18 ਮਾਡਲ ਵਰਗੀ ਚਲਾਈ ਹੈ ਜੀ, ਇੰਨਾ ਚੰਗਾ ਚਲਾਵੇ ਦਾ ਟਰੈਕਟਰ ਜੀ।
ਅੱਛਾ ਜੀ, ਠੀਕ ਆ।
ਆਪਾਂ ਕਰਾਇਆ ਹੈ ਨਹੀਂ, ਜਿਵੇਂ ਹੈਗਾ ਮਾਲਕ ਦੇ ਘਰੋਂ, ਨਹੀਂ ਤਾਂ ਆਹ ਚੀਜ਼ ਉਹ ਉੱਪਰੋਂ ਅਗਲਾ ਕਰਵਾ ਦਿੰਦਾ, ਉਹ ਅਗਲਾ ਆਪ ਕਰਵਾ ਲੂਗਾ ਜੀ।
ਹਾਂ ਕਰਵਾ ਦਿੰਦਾ ਬਿਲਕੁਲ ਜੀ, ਸਹੀ ਗੱਲ ਆ।
ਹਾਂਜੀ ਹਾਂਜੀ, ਇਹੀ ਟਰੈਕਟਰ ਸੋਹਣਾ ਲੱਗਣ ਲੱਗ ਜੂਗਾ ਜੀ।
ਬਿਲਕੁਲ ਜੀ ਬਿਲਕੁਲ। ਆਹ ਰਿਮ ਰੁਮ ਦੇਖੋ ਹਨਾ।
ਰਿਮ ਤਾਂ ਓਰੀਜਨਲ ਨੇ ਜੀ, ਸਾਰਾ ਟਰੈਕਟਰ ਓਰੀਜਨਲ ਹੈ, ਕਲਮ ਦਾ ਨਿਸ਼ਾਨ ਨਹੀਂ ਇਹਦੇ ਕਿਤੇ ਵੀ ਹੈਗਾ।
ਠੀਕ ਹੈ ਜੀ,
ਹਾਂ, ਆਹ ਵਿੱਚੋਂ ਵੀ ਦਿਖਾ ਦਿੰਦੇ ਜੀ ਤੁਹਾਨੂੰ। ਆਹ ਪੱਟੀ ਪੁੱਟੀ ਸਾਰੀ ਨਾਲ ਦੀ ਹੈ ਜੀ ਇਹਦੇ।
ਜਿਹੜੀ ਨਾਲ ਦੀ ਆਉਂਦੀ ਹੁੰਦੀ ਆ ਨਾ।
ਹਾਂਜੀ ਹਾਂਜੀ,
ਲੈ
ਆਹ ਚੀਜ਼ ਦੇਖ ਲਓ ਜੀ, ਆਹ ਦੇਖ ਲਓ ਜੀ, ਆਹ ਪੱਖਾ ਨਹੀਂ ਚੇਂਜ ਹੁੰਦਾ ਇਹਦਾ।
ਆਹ ਸਟicker ਸਾਰੇ ਕੰਪਨੀ ਦੇ ਨਾਲ ਦੇ।
ਜਾਂ ਬੰਸਰੀ ਦੇਖੋ ਜੀ, ਆਹ ਜਿਹੜੀ ਪਾਣੀ ਨਾਲ ਦਾ ਜੀ, ਸਾਰੀ ਚੀਜ਼ ਫਿਲਟਰ ਤੱਕ ਨਾਲ ਦੇ ਨੇ ਜੀ ਟਰੈਕਟਰ ਦੇ।
ਅੱਛਾ ਇਹ ਨਾਲ ਦੀ ਪਈ ਆ। ਦੇਖੋ ਮਿੱਤਰੋ, ਸਾਂਭ ਦਾ ਮੁੱਲ ਹੈ ਟਰੈਕਟਰ ਦਾ।
ਹਾਂਜੀ ਹਾਂਜੀ, ਆਹ ਦੇਖ ਲਓ ਟੈਂਕੀ ਟੂੰਕੀ ਜਿਹੜਾ ਥੱਲੋਂ।
93 ਮਾਡਲ, ਪੰਜਾਬ ਨੰਬਰ।
ਹਾਂ, ਚਲਾਵੇ ਦਾ ਤਾਂ ਜੀ ਐਂਡ ਵਾਲੀ ਗੱਲਬਾਤ ਹੀ ਆ।
ਇਹਦੇ ਰੇਟ ਦੱਸੋ ਜੀ ਫਿਰ, ਕੀ ਮੰਗਦੇ ਆ ਇਹਦਾ ਆਪਾਂ?
ਹਾਂਜੀ, ਇਹ 1,65,000 ਦਾ ਜੀ।
1,65,000।
65,000 ਦਾ। ਹਾਂਜੀ ਹਾਂਜੀ,
ਇਹ ਸਿੰਗਲ ਕਲੱਚ ਜੀ ਉਹ ਹਨਾ?
ਹਾਂ ਸਿੰਗਲ ਕਲੱਚ ਹੈ ਜੀ। ਹਾਂਜੀ, ਕੱਲੀ ਇਹਦੀ ਆਹ ਜਾਲੀ ਚੇਂਜ ਹੈ ਜੀ ਇਹ।
1 ਲੱਖ ਤੇ ਆਹ ਕੱਲੀ ਹੈ ਝਾਕਦੀ ਹੈ।
ਹਾਂ, ਇਹ ਬਦਲੀ ਹੋਈ ਹੈ, ਬਾਕੀ ਸਾਰੀ ਚੀਜ਼ 65,000 ਦਾ।
ਲੈ ਮਿੱਤਰੋ 1,65,000 ਦੇ ਵਿੱਚੋਂ ਆਹ 3610 ਲੈ ਜਾਓ। ਤੇ ਤਿੰਨ ਟਰੈਕਟਰ ਹੋਰ ਖੜੇ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਹਾਂਜੀ
ਤੇ ਜਿਹੜਾ ਆਹ ਖੜਾ ਜੀ ਫਾਰਮ ਟਰੈਕ 60 PB 65 number ਹੈ, ਮੋਹਾਲੀ ਦਾ ਨੰਬਰ ਹੈ ਇਹਦਾ।
ਹਾਂਜੀ, ਮੋਹਾਲੀ ਦਾ ਨੰਬਰ ਹੈ ਜੀ।
ਕੰਡੀਸ਼ਨ ਇਹ ਵੀ ਓਰੀਜਨਲ ਹੈ।
ਹਾਂਜੀ, ਓਰੀਜਨਲ ਹੈ।
ਉੱਪਰ ਕਾਲੀ ਬਿੱਲੀ ਬੈਠੀ ਹੈ ਸੀਟ ਤੇ ਹੈ।
ਹਾਂਜੀ ਹਾਂਜੀ ਹਾਂਜੀ, ਇਹ ਰੱਖੀਆਂ ਹੋਈਆਂ ਨੇ ਜੀ ਆਪਾਂ।
ਅੱਛਾ ਰੱਖੀਆਂ ਹੋਈਆਂ ਨੇ ਆਪਣੀਆਂ।
ਹਾਂਜੀ ਹਾਂਜੀ ਹਾਂਜੀ, ਹਾਂ ਜੀ, ਇਹ ਡਿਊਟੀ ਵਜਾਉਂਦੇ ਵਿਚਾਰਾ ਸਾਰਾ ਦਿਨ।
ਲੈ ਇਹ ਵੀ ਟਰੈਕਟਰਾਂ ਤੇ ਰਾਖੀ ਰੱਖਦੀਆਂ ਨੇ। ਇਹ ਕਿਵੇਂ ਜੀ ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਹੀ ਚੰਗਾ ਟਰੈਕਟਰ ਹੈ ਜੀ।
ਓਕੇ
ਹਾਂ, 1997 ਮਾਡਲ ਹੈ ਜੀ, ਮੋਹਾਲੀ ਦਾ ਨੰਬਰ ਹੈ, ਸਿੰਗਲ ਕਲੱਚ ਹੈ ਜੀ।
ਹਾਂਜੀ ਓਕੇ।
ਤੇ ਟਾਇਰ ਹੈਗੇ ਜੀ ਅਪੋਲੋ ਕੰਪਨੀ ਦੇ 90 ਪੈਸੇ ਜੀ, ਮੂਹਰਲੇ ਅੱਧੇ ਹੈ ਜੀ।
ਠੀਕ ਹੈ ਜੀ,
ਇੰਜਣ ਗੇਅਰ ਦਾ ਐਵੇਂ ਸੁੱਕਾ ਹੀ ਰਹਿੰਦਾ ਜੀ ਜਿਵੇਂ ਹੁਣ ਹੈ, ਆਪਾਂ ਨੇ ਬਾਕੀ ਦੇਖਿਆ ਹੋਇਆ, ਚੈੱਕ ਕਰਿਆ ਹੋਇਆ ਜੀ।
ਜਿਵੇਂ ਖੜਾ। ਠੀਕ ਹੈ ਜੀ।
ਹਾਂਜੀ,
ਤੇ ਇਹ ਕੀ ਡਿਮਾਂਡ ਹੈ ਇਹਦੀ?
ਤੇ ਇਹਦੀ ਡਿਮਾਂਡ ਜੀ 1,85,000 ਜੀ।
1,85,000।
ਹਾਂ, ਮਾਣ ਤਾਣ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਜਿਹੜਾ
ਮਰਗਾਟ ਮਗੂਟ ਬਾਹਲੇ ਚੰਗੇ ਨੇ ਜੀ ਟਰੈਕਟਰ ਦੇ।
ਬਾਕੀ ਆਹ ਦੱਸਦੇ ਨੇ ਸਾਰੇ ਇਹਦੇ ਇੰਡੀਕੇਟਰ, ਸੇਫਟੀ ਗਾਰਡ ਸਾਰੇ ਲੱਗੇ ਹੋਏ ਆ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਜੀ, ਤੇ ਆਹ ਰਿਮ ਰੁਮ ਦੇਖ ਲਓ, ਨਹੀਂ ਤਾਂ ਪਲੇਟਾਂ ਪਲੂਟਾਂ ਨਾ ਆਹ ਜਗ੍ਹਾ ਤੇ ਇਹਦੇ 99 2000 ਮਾਡਲਾਂ ਦੇ ਵੀ ਪਲੇਟਾਂ ਲੱਗੀਆਂ ਪਈਆਂ ਹੁੰਦੀਆਂ।
ਹਾਂ ਹੁੱਕ ਹੱਕ ਦੇ ਵੀ ਪੂਰਾ ਚੰਗਾ ਪਿਆ ਹੈਵੀ।
ਪਿੱਛੋਂ ਵੀ ਦਿਖਾ ਦਿਓ ਜੀ।
ਆ ਦਿਖਾਈ, ਮਗਰਾੜਾਂ ਮਗਰੂੜਾਂ ਤੇ ਜੜਾਂ ਜੋੜਾਂ ਨਹੀਂ ਸਾਰੀਆਂ ਗਲ ਜਾਂਦੀਆਂ ਨੇ।
ਹਾਂਜੀ।
ਤੇ ਜਿਹੜਾ ਆ ਖੜਾ ਇਧਰਲੇ ਪਾਸੇ 4511?
ਹਾਂਜੀ।
ਇਹਦੇ ਬਾਰੇ ਦੱਸਿਓ ਕਿੰਨਾ ਮਾਡਲ ਆ?
ਇਹ 90 ਮਾਡਲ ਹੈ ਜੀ।
ਇਹ 90 ਮਾਡਲ ਆ। ਕੰਡੀਸ਼ਨ ਤਾਂ ਇਹ ਓਰੀਜਨਲ ਹੈ, ਹੈਨਾ?
ਨਟ ਓਰੀਜਨਲ ਨਾਲ ਦਾ ਜਿਹੜਾ ਕੰਪਨੀ ਚ ਆਉਂਦਾ ਜੀ ਟਰੈਕਟਰ ਦੇ। ਹਾਂਜੀ ਹਾਂਜੀ।
ਓਕੇ।
ਇਹ ਇੱਕ ਜੀ ਸਿਰਫ ਆ ਉਰੋਂ ਸਾਈਡ ਆ ਉੱਪਰ ਵਾਲੇ ਗੇਅਰ ਤੋਂ ਇਹ ਸੈਂਟਰ ਗੇਅਰ ਕਰਿਆ ਹੋਇਆ ਜੀ ਇਹ।
ਠੀਕ ਹੈ, ਸੈਂਟਰ ਗੇਅਰ ਕਰਤਾ ਇੱਥੋਂ ਕੱਢ ਕੇ।
ਹਾਂਜੀ, ਉਰੇ ਨਾ ਹਰੇਕ ਬੰਦੇ ਨੂੰ ਤਾਂ ਪਤਾ ਹੀ ਨਹੀਂ ਹਾਂਜੀ।
ਪਤਾ ਨਹੀਂ ਲੱਗਦਾ। ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ।
ਤੇ ਬਾਕੀ ਆ ਇਹਦਾ ਕੀ ਕੀਤਾ ਹੋਈ, ਟਾਪਾ ਖੋਲਿਆ ਹੋਇਆ ਉਰੋਂ?
ਨਹੀਂ ਜੀ।
ਹਾਂ।
ਇਹਦੇ ਪਲੇਟ ਆਉਂਦੀ ਹੈ ਜੀ ਉੱਪਰ, ਆ ਰੇਸ ਹੈ ਨਾ, ਆਹ ਪਲੇਟ ਆਉਂਦੀ ਹੈ ਜੀ ਇਹਦੇ ਤੇ, ਉਹ ਹੈਗੀ ਹੈ ਜੀ, ਖੋਲ ਕੇ ਰੱਖੀ ਹੋਈ ਹੈ।
ਖੋਲ ਕੇ ਰੱਖੀ ਹੋਈ
ਇਹ ਬੈਟਰੀ ਇਹਦੀ ਚਾਰਜ ਹੋਣੀ ਲਾਈ ਤੀ, ਬੈਟਰੀ ਕੱਢੀ।
ਠੀਕ ਹੈ, ਠੀਕ ਹੈ।
ਇਹ ਬੈਟਰੀ ਬਾਕਸ ਆ ਨਾ, ਇਹਦੇ ਉੱਪਰ ਆਉਂਦੀ ਹੈ ਜੀ। ਆਹ ਦੇ ਆ ਪੈਰ ਵਾਲੀ ਰੇਸ ਓਰੀਜਨਲ ਹੈ ਜੀ, ਇਹ ਨਾਲ ਦੀ ਹੈ।
ਓਕੇ।
ਹਾਂਜੀ, ਆਹ ਦੇਖੋ ਇੱਧਰੋਂ।
ਤੇ ਟਾਇਰ ਇਹਦੇ ਹੈਗੇ ਨੇ?
ਟਾਇਰ ਕਰਤਾਰ ਵਾਲਿਆਂ ਦੇ ਨੇ ਜੀ, ਕਰਤਾਰ ਕੰਪਨੀ।
ਕਰਤਾਰ ਵਾਲਿਆਂ ਦੇ ਨੇ।
ਹਾਂਜੀ ਹਾਂਜੀ, 90 ਪੈਸੇ ਟਾਇਰ ਹੈ ਜੀ, 85 ਤੋਂ 90 ਪੈਸੇ ਟਾਇਰ ਨੇ। ਮੂਹਰਲੇ 750 ਵਾਲੇ ਹੈ ਜੀ, 40 ਪੈਸੇ।
ਠੀਕ ਹੈ ਜੀ।
ਹਾਂਜੀ।
ਮਾਡਲ ਦੱਸਿਆ ਤੀ ਇਹ?
90 ਜੀ।
90 ਮਾਡਲ।
ਹਾਂਜੀ।
ਇਹਦਾ ਨੰਬਰ ਵੀ ਪੰਜਾਬ ਦਾ ਹੀ ਹੈ?
ਨਹੀਂ, ਇਹਦਾ ਸ਼ਾਇਦ HR ਹੋਊਗਾ ਜੀ।
ਅੱਛਾ, HR number ਹੋਊ।
ਹਾਂਜੀ।
ਇਹਦੀ ਕੀ ਡਿਮਾਂਡ ਰੱਖੀ ਹੈ ਜੀ ਆਪਣੇ?
ਇਹ ਆਪਾਂ ਵਾਜਬ ਰੇਟ 'ਚ ਹੀ ਦੇ ਦਾਂਗੇ ਜੀ।
ਕਿੰਨਾ ਕੁ ਚ?
ਬਸ ਜੈਸ ਨੋ ਵਾਲੀ ਗੱਲ ਹੈ ਜੀ, ਮਾੜਾ ਮੋਟਾ ਹੋ ਜੂ। ਆਪਾਂ ਪਹਿਲਾਂ ਹੀ ਮਤਲਬ 1,35,000 ਦਾ ਜੀ।
1,35,000 ਦਾ?
ਹਾਂਜੀ, 35,000।
ਲੈ ਮਿੱਤਰੋ, 1,35,000 ਦਾ 45 ਠੀਕ ਹੈ ਜੀ।
ਹਾਂ, ਮਾੜਾ ਮੋਟਾ ਹੋ ਜੂ, ਹਲਕਾ ਫੁਲਕਾ।
ਤੇ ਦੋ ਖੜੇ ਨੇ ਮਹਿੰਦਰੇ ਇੱਧਰ ਹੈ ਜੀ?
ਹਾਂਜੀ।
ਆਹ ਤਾਂ ਹੈਗਾ 575।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੈ?
ਪਟਿਆਲਾ ਜੀ।
ਪਟਿਆਲਾ ਨੰਬਰ ਹੈ। ਕੰਡੀਸ਼ਨ ਦਾ ਕਿਵੇਂ ਹੈ, ਓਰੀਜਨਲ ਹੈ?
ਹਾਂ, ਪਹਿਲੇ ਮਾਲਕ ਦਾ ਜੀ, ਫਸਟ ਪਾਰਟੀ ਦਾ ਜੀ।
ਡਬਲ ਕਲੱਚ ਚ ਇਹ?
ਨਹੀਂ, ਸਿੰਗਲ ਹੈ, ਵੇਟ ਬੂਟ ਦੇਖੋ ਜੀ।
ਸਿੰਗਲ ਕਲੱਚ ਹੈ, ਵੇਟ ਹੈਗੇ ਨੇ, ਹਾਂ।
ਹਾਂਜੀ ਹਾਂਜੀ।
ਚੱਲ ਚਲਾਵੇ ਦਾ ਕਿਵੇਂ ਹੋਊ ਜੀ ਇਹ?
ਪੂਰਾ ਚੰਗਾ ਜੀ।
ਕਿੰਨੇ ਦਾ ਬਣੂ?
ਇੰਜਣ ਉਂਜਣ ਦਾ ਤਾਂ ਜੀ ਐ ਮੰਨ ਲਓ ਵੀ 16 ਨਹੀਂ ਹੈ।
ਠੀਕ ਆ।
ਹਾਂਜੀ।
ਕਿੰਨੇ ਕੁ ਦਾ ਦਵਾਂਗੇ ਆਪਾਂ ਇਹ?
ਇਹ ਟਰੈਕਟਰ ਦੇ ਦਾਂਗੇ ਜੀ 1,30,000 ਦਾ ਜੀ।
1,30,000 ਦਾ?
ਹਾਂਜੀ।
ਓਕੇ।
ਉਹਦੇ ਚੋਂ ਵੀ ਮਾਣ ਤਾਣ ਹੋ ਜਾਊਗਾ ਜੀ।
ਠੀਕ ਹੈ ਜੀ।
30 ਚੋਂ ਵੀ।
ਤੇ ਜਿਹੜਾ ਆ ਖੜਾ ਹੈਗਾ?
ਇਹ 92 ਮਾਡਲ ਹੈ ਜੀ ਇਹ ਵੀ।
ਇਹ 92 ਮਾਡਲ ਹੈ।
ਹਾਂਜੀ ਹਾਂਜੀ। ਇਹ 265 ਹੈ ਜੀ। ਹਾਂਜੀ।
ਇਹਦਾ ਵੀ ਨੰਬਰ ਪੰਜਾਬ ਦਾ ਹੀ ਆ?
ਇਹ HR ਹੈ ਜੀ।
HR number ਆ।
ਹਾਂਜੀ।
ਇਹ ਕਿੰਨੇ ਕੁ ਦਾ ਬਣੂ?
ਜੇ ਦੋ ਜੋੜਾ ਹੀ ਲੈਣਾ ਭਰਾਵਾਂ ਨੇ ਜੀ, ਆਪਾਂ 2.5 ਲੱਖ ਦਾ ਜੋੜਾ ਦੇ ਦਾਂਗੇ।
ਹਾਂਜੀ। ਹਾਂ। ਦੋਨੇ ਟਰੈਕਟਰ 2.5 ਲੱਖ ਦੇ?
ਲੱਖ ਦੇ, ਹਾਂਜੀ।
265 ਮਾਡਲ ਦੱਸਿਆ?
92 ਜੀ।
92 ਤੇ ਇਹ?
500, ਇਹ ਵੀ 92 ਜੀ।
ਇਹ ਵੀ 92।
ਇਹਦੇ ਟਾਇਰ ਹੈਗੇ ਜੀ ਐਕਸਾਈਡ ਕੰਪਨੀ ਦੇ 90 ਪੈਸੇ।
ਹਾਂ।
ਤੇ ਇਹਦੇ ਹੈਗੇ ਜੀ ਬਿਰਲਾ ਕੰਪਨੀ ਦੇ 80 ਪੈਸੇ।
80 ਪੈਸੇ।
ਹਾਂ ਜੀ, ਜੋੜਾ ਜੇ ਕਿਸੇ ਵਪਾਰੀ ਭਰਾ ਨੇ ਲੈਣਾ, 2.5 ਲੱਖ ਦਾ ਦੇ ਦੇਂਗੇ।
ਯਾਨੀ ਕਿ 1 ਲੱਖ ਤੇ
ਹੋਰ ਵੀ ਕਰ ਦਿਆਂਗੇ।
ਫਿਰ ਮੈਂ ਤਾਂ 1,25,000 ਦਾ ਕਹਿਣ ਲੱਗਾ ਤੇ ਇਹ ਤਾਂ ਇਦੋਂ ਵੀ ਘੱਟ ਗਏ।
ਹਾਂਜੀ।
ਤੇ ਲੈ ਮਿੱਤਰੋ, ਆ ਜਾਓ ਓਏ।
ਹਾਂਜੀ, ਜੇ ਕਿਸੇ ਵਪਾਰੀ ਭਰਾ ਨੇ ਜੋੜਾ ਲੈਣਾ, 2.5 ਲੱਖ ਚੋਂ ਵੀ ਮਾਣ ਤਾਣ ਕਰ।
ਹਾਂ। 2.5 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ।
ਹਾਂਜੀ।
ਤੇ ਦੁਬਾਰਾ ਦੱਸ ਦਿੰਨੇ ਆ, ਇਹ ਆਪਾਂ ਪਿੰਡ ਹੈਗਾ ਜੀ ਸਿੰਬੜੋ।
ਸਿੰਬੜੋ ਜੀ, ਹਾਂਜੀ।
ਇਹ ਪਿੰਡ ਭਾਦਸੋਂ ਤੋਂ ਪਟਿਆਲਾ ਰੋਡ ਤੇ ਹੈ।
ਪਟਿਆਲਾ ਰੋਡ।
ਪਟਿਆਲਾ ਇੱਥੋਂ ਕਿੰਨੀ ਦੂਰ ਆਪਾਂ ਨੂੰ?
ਆਪਾਂ ਨੂੰ 15 ਕਿਲੋਮੀਟਰ ਹੈ।
15 ਕਿਲੋਮੀਟਰ ਪਟਿਆਲਾ ਤੇ ਇੱਧਰ ਭਾਦਸੋਂ?
13 ਕਿਲੋਮੀਟਰ।
13 ਕਿਲੋਮੀਟਰ ਭਾਦਸੋਂ ਹੈ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਦੱਸਿਓ ਜੀ, ਕਿਹੜਾ ਚੱਲਦਾ?
ਨੰਬਰ ਮੇਰਾ ਆਪਣਾ ਹੈਗਾ ਜੀ 70094 66462 ਜੀ।
ਓਕੇ।
ਤੇ ਦੂਜਾ ਨੰਬਰ ਹੈਗਾ 94632 85715 ਜੀ।
ਠੀਕ ਹੈ ਜੀ।
ਹਾਂਜੀ, ਦੁਬਾਰਾ ਫੇਰ ਰਿਪੀਟ ਕਰ ਦਈਏ ਜੀ, 70094 ਜੀ 66462 ਜੀ, 94632 85715 ਜੀ।
ਕਰੋ ਮਿੱਤਰੋ ਨੰਬਰ, ਬਾਕੀ ਆਪਾਂ ਕੈਪਸ਼ਨ ਦੇ ਵਿੱਚ ਲਿਖਤੇ। ਨਾਮ ਬਾਈ ਦਾ ਚਮਕੌਰ ਆ, ਪਿੰਡ ਹੈਗਾ ਛਿੰਬੜੋ, ਆਲੋਵਾਲ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਇਹ ਆਲੋਵਾਲ ਸਾਹਿਬ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਉਹਨਾਂ ਦਾ ਜਨਮ ਸਥਾਨ ਪਿੰਡ ਆ ਆਲੋਵਾਲ ਸਾਹਿਬ। 1 ਕਿਲੋਮੀਟਰ ਦੀ ਦੂਰੀ ਤੇ ਨਾ ਆਲੋਵਾਲ ਸਾਹਿਬ ਤੋਂ ਪਟਿਆਲੇ ਵੱਲ ਨੂੰ ਜਦੋਂ ਆਪਾਂ ਜਾਂਦੇ ਆ, ਪਹਿਲਾ ਪਿੰਡ ਹੀ ਸਿੰਬੜੋ ਆਉਂਦਾ। ਤੇ ਬਾਕੀ ਕੋਈ ਜਾਣਕਾਰੀ ਲੈਣੀ ਹੈ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ। ਮੇਨ ਸੜਕ ਦੇ ਉੱਪਰ ਹੀ ਟਰੈਕਟਰਾਂ ਦਾ ਮੇਲਾ ਇਸੇ ਤਰ੍ਹਾਂ ਹੀ ਲੱਗਿਆ ਰਹਿੰਦਾ।
ਇੱਕ ਮੇਰੀ ਬੇਨਤੀ ਜੀ ਹੋਰ ਹੈ।
ਹਾਂਜੀ।
ਫੋਟੋ ਵਾਲੇ ਵੀਰਾਂ ਨੂੰ ਦੁਬਾਰਾ ਪਹਿਲੀ ਵੀਡੀਓ 'ਚ ਵੀ ਬਣੀ ਵੀ ਫੋਟੋ ਨਹੀਂ ਪਾਈ ਜਾਂਦੀ ਕਿਉਂਕਿ ਤੇ ਇੱਕ ਮੇਰੇ ਭਰਾ ਨਾ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਹੈਗਾ, ਫੋਨ ਜ਼ਿਆਦਾ ਆਉਂਦੇ ਆ, ਵੀ WhatsApp ਤੇ ਆਪਣਾ ਮੈਸੇਜ ਛੱਡ ਦਿਓ।
ਠੀਕ ਹੈ ਜੀ, ਇਹ ਵੀ ਗੱਲ ਸਹੀ ਹੈ।
ਕਈ ਵਾਰ ਨਾ ਫੋਨ ਨਹੀਂ ਚੱਕਿਆ ਜਾਂਦਾ, ਡਰਾਈਵਿੰਗ ਕਰਦੇ ਆ ਜਾਂ ਉਰੇ ਗਾਹਕ ਖੜਾ ਹੁੰਦਾ।
ਹਾਂ, ਕਈ ਵਾਰ ਚਲੋ ਸੌਦਾ ਸੂਦਾ ਚੱਲਦਾ
ਹੁੰਦਾ। ਹਾਂਜੀ, WhatsApp ਤੇ ਹੀ 62 ਵਾਲੇ ਨੰਬਰ ਤੇ, 462 ਵਾਲੇ ਤੇ, WhatsApp ਤੇ ਮੈਸੇਜ ਛੱਡ ਦਿਓ।
ਹਾਂਜੀ, ਬਸ ਠੀਕ ਹੈ। ਲੈ ਮਿੱਤਰੋ, ਜਿਹੜੇ ਟਰੈਕਟਰ ਦੀ ਡਿਟੇਲ ਲਿਖ ਕੇ ਭੇਜੋਗੇ ਉਹਦੀ ਜਾਣਕਾਰੀ ਮਿਲ ਜੂ।
ਮਿਲ ਜੂਗੀ।
ਕਰੋ ਸੰਪਰਕ।